1.5 ਕਰੋੜ ਰੁਪਏ ਦਾ ਚਿੱਟਾ ਖਾ ਕੇ ਜਿਹੜਾ ਆਪਣਾ ਬੰਦਾ ਆਹ ਬੈਠਾ ਹੋਇਆ ਕੋਲੇ ਹਨਾ, ਕੋਈ ਫਰਕ ਤਾਂ ਨਹੀਂ ਲੱਗਿਆ ਵੀ ਸਰੀਰ ਤਾਂ ਨਹੀਂ ਮੋਟਾ ਹੋਇਆ ਚੀਜ਼ ਨਾਲ ਹਨਾ?
ਸਰੀਰ ਤਾਂ ਘਟਿਆ ਹੀ ਹੈ।
ਘਟਿਆ ਹੀ ਹੈ ਨਾ।
ਹਨਾ।
ਇਹ ਲੋਕਾਂ ਨੂੰ ਕਈਆਂ ਨੂੰ ਹੁੰਦਾ ਖਣੀ ਨਸ਼ਾ ਖਾ ਕੇ ਪਤਾ ਨਹੀਂ ਕੀ ਹੋ ਜਾਊਗਾ, ਤੇ ਜਿਹੜੀ ਰਹਿੰਦੀ ਖੁੰਦੀ ਇੱਜ਼ਤ ਘਟਾਈ ਆਪਦੀ ਉਹ ਬਣਾਉਣ ਤੇ ਦੂਰੀ ਯਾਰ, ਬਾਕੀ ਜਿਹੜੇ ਉਹੀ 1.5 ਕਰੋੜ ਰੁਪਏ ਦਾ ਕੀ ਕੁਛ ਬਣਨਾ ਸੀ, 6-7 ਕਿੱਲੇ ਦਾ ਜ਼ਮੀਨ ਹੀ ਬਣ ਜਾਂਦੀ ਤੇ ਭਾਵੇਂ ਦੀ ਗੱਡੀ ਭੈਂ ਰੇਂਜ ਰੋਵਰ ਕਢਾ ਲੈਂਦਾ ਹਨਾ।
ਹਾਂ, ਸਾਰਾ ਕੁਝ। ਇਹ ਤਾਂ ਹੁਣ ਹਾਂ ਕੋਸ਼ਿਸ਼ ਕਰੀ ਜਾਂਦੇ ਹਾਂ।
ਤੇ ਜਮਾਂ ਚੱਕਰ ਹੀ ਕੋਈ ਨਹੀਂ ਸੀਗਾ ਜਮਾਂ। ਅੱਜ ਉਹੀ ਚੀਜ਼ ਨੂੰ ਸੈਟਿੰਗ ਕਰਨ ਤੇ ਕਿੰਨਾ ਜ਼ੋਰ, ਕਿੰਨੀਆਂ ਸੋਚਾਂ ਲੱਗ ਰਹੀਆਂ, ਉਹ ਸੋਚਾਂ ਅੱਜ ਸੋਚਣੀਆਂ ਨਹੀਂ ਪੈਣੀਆਂ ਸੀਗੀਆਂ।
ਹਾਂ, ਫਿਰ ਹੁਣ ਤੁਸੀਂ ਇਹ ਤਾਂ ਹੁਣ ਤੁਸੀਂ ਮੇਰੇ ਕੋਲੇ ਰਹਿੰਦੇ ਹੋ, ਤੁਸੀਂ ਇਹ ਮੰਨ ਚੁੱਕੇ ਆ ਵੀ ਹਾਂ ਮੈਂ ਛੱਡ ਚੁੱਕਿਆ।
ਹਾਂ ਹਾਂ
ਜਿਹੜੇ ਪਿੰਡ ਦੇ ਦੂਜੇ ਸਾਈਡ ਵਾਲਾ ਬੰਦਾ ਉਹ ਤਾਂ ਮੰਨਣ ਨੂੰ ਤਿਆਰ ਹੀ ਨਹੀਂ ਅਜੇ ਵੀ ਮੈਂ ਨਸ਼ਾ ਛੱਡ ਚੁੱਕਿਆ।
ਹਾਂ।
ਜਿਹੜੇ ਬੰਦੇ ਦੇ ਇੱਕ ਵਾਰੀ ਸੰਘ ਵਿੱਚ ਦੀ ਲੰਘ ਗਿਆ ਇਹ ਨਸ਼ਾ, ਉਹ ਬੰਦਾ ਜ਼ਿੰਦਗੀ ਦੇ ਵਿੱਚ ਉਹਦੀ ਤਸੱਲੀ ਨਹੀਂ ਵੀ ਕਿਤੇ 10 ਸਾਲਾਂ 10 ਸਾਲ ਛੱਡ ਕੇ ਵੀ ਉਹ ਨਸ਼ੇ ਨੂੰ ਦੁਬਾਰੇ ਉਸ ਨਸ਼ੇ ਨੂੰ ਕਰ ਸਕਦਾ ਚਿੱਟੇ। ਦੇਖ ਵੀ ਜਿਹੜਾ ਬੰਦਾ ਆਪਦੇ ਸਰੀਰ ਦਾ ਸਗਾ ਨਹੀਂ, ਜਿਹੜੇ ਬੰਦੇ ਨੇ ਆਪਦਾ ਸਰੀਰ ਹੀ ਭੱਠੀ 'ਚ ਝੋਕਤਾ, ਉਹ ਕਿਸੇ ਦਾ ਕੀ ਸਵਾਰ ਦੂ।
ਹੂੰ ਹੂੰ। ਬਾਕੀ ਯਾਰ ਬਾਹਰ ਦੀ ਮੜੀਏ ਜਿਹੜਾ ਪਿੰਡ ਦੇ ਵਿੱਚ ਰਹਿੰਦਾ ਬੰਦਾ ਉਹ ਤੁਹਾਡੇ ਉਨੀ ਕੰਮ ਨਹੀਂ ਹੋਣੀ ਜਿੰਨਾ ਕਿ ਪਿੰਡ ਦੇ ਬੰਦੇ ਨੇ ਕੰਮ ਆਉਣਾ, ਚਾਹੇ ਗਰੀਬ ਬੰਦਾ ਹੀ ਹੋਵੇ ਕਿਉਂ ਨਾ ਪਿੰਡ ਦਾ ਹਨਾ।
ਹਾਂ ਹਾਂ,
ਕੀ ਹੁਣ ਜਿਹੜੀ ਇਹ ਗਲਤੀ ਮੰਨਦਾ ਤੂੰ ਆਪਦੀ, ਬਹੁਤ ਵੱਡੀ ਗੱਲ ਹੁੰਦੀ ਹੈ ਗਲਤੀ ਮੰਨ ਲੈਣੀ ਵੀ ਹਾਂ, ਇਹ ਕਈ ਬੰਦੇ ਗਲਤੀ ਕਰਕੇ ਵੀ ਨਹੀਂ ਮੰਨਦੇ ਅੱਜ ਕੱਲ੍ਹ।
ਬਹੁਤ ਵੱਡੀ ਗਲਤੀ। ਹਾਂ, ਇਹਦੇ ਜੇ ਉੱਦਾਂ ਸਮਝੀਏ 7 ਸਾਲ ਤਾਂ ਮੇਰੇ ਖਰਾਬ ਹੋ ਹੀ ਚੁੱਕੇ ਆ ਜ਼ਿੰਦਗੀ।
ਵੀ 7 ਸਾਲ ਬਹੁਤ ਜ਼ਿਆਦਾ ਸਮਾਂ ਹੁੰਦਾ ਹੈ, ਉਹਨੇ ਸਮੇਂ ਦੇ ਵਿੱਚ ਚੱਲ ਬੰਦਾ ਤਰੱਕੀ ਨਾ ਕਰੂਗਾ ਜ਼ਿੰਦਗੀ ਤਾਂ ਜਿਉਂਦਾ ਨਾ ਆਪਦੀ।
7 ਸਾਲ ਹਾਂ ਜ਼ਿੰਦਗੀ। ਹਾਂ, ਲੇਜ ਕੁਰਕੁਰੇ ਆ ਹੋ ਗਿਆ, ਕੋਲਡ ਡਰਿੰਕ ਹੋ ਗਿਆ, ਇਹ ਵੀ ਇੱਕ ਤਰ੍ਹਾਂ ਦਾ ਬੱਚਿਆਂ ਲਈ ਇਹ ਨਸ਼ਾ ਹੈ।
ਹੂੰ ਹੂੰ ਹੂੰ।
ਇਹ ਜਮਾਂ ਚਿੱਟਾ ਖਤਮ ਕਰਨਾ ਤਾਂ ਬਾਈ ਹਰੇਕ ਘਰ ਦੇ ਵਿੱਚੋਂ ਇੱਕ ਬੰਦੇ ਨੂੰ ਉੱਠਣਾ ਪਊਗਾ ਚਿੱਟਾ ਖਤਮ ਕਰਨ ਵਾਸਤੇ। 150-200 ਬੰਦਾ ਹੁਣ ਸਾਰੇ ਪਿੰਡ ਤੋਂ ਤਾਂ ਤਗੜਾ ਹੈ ਹੀ ਨਹੀਂ।
ਹਾਂ
ਜੇ ਕਿਸੇ ਨੇ ਛੱਡਣਾ ਤਾਂ ਸਭ ਤੋਂ ਪਹਿਲਾਂ ਬੰਦੇ ਨੂੰ ਤੰਬਾਕੂ ਛੱਡਣਾ ਪਊਗਾ, ਚਿੱਟਾ ਫੇਰ ਛੱਡਿਆ ਜਾਊਗਾ।
ਹਾਂਜੀ ਮਿੱਤਰੋ, 1.5 ਕਰੋੜ ਰੁਪਏ ਦਾ ਜਿਹੜਾ ਚਿੱਟਾ ਖਾ ਕੇ ਬੰਦਾ ਆਪਣੇ ਕੋਲੇ ਬੈਠਾ ਹੁਣ ਵੇਖੋ ਤੁਸੀਂ ਵੀ, ਲੱਗ ਰਹੀ ਹੈ ਕੋਈ ਮੋਟਾ ਹੋ ਗਿਆ ਜਾਂ ਕਿਸੇ ਪਾਸੋਂ ਪਤਲਾ ਹੋ ਗਿਆ। ਵੀ 1.5 ਕਰੋੜ ਰੁਪਈਆ ਹਨਾ ਚਿੱਟੇ ਦੇ ਵਿੱਚ ਹੀ ਲਾਇਆ ਆਪਾਂ ਵੀ ਕਿੰਨਾ ਲਾਤਾ?
ਹਾਂ, ਡੇਢ ਪਲੱਸ ਹੀ ਹੈ, ਘੱਟ ਨਹੀਂ ਡੇਢ ਤੋਂ।
ਅੱਛਾ, ਤੇ ਕੋਈ ਮੰਨ ਲਾ ਕੋਈ ਫਾਇਦਾ ਹੋਇਆ ਉਹ ਚੀਜ਼ ਦਾ?
ਫਾਇਦਾ ਤਾਂ ਕੀ ਹੈ, ਬਸ ਇਹ ਚੀਜ਼ਾਂ ਦਾ ਇੱਕ ਥੁੱਕ ਮਿੱਠਾ ਹੁੰਦਾ, ਜਿਹੜਾ ਬੰਦਾ ਥੋੜ੍ਹਾ ਜਿਹਾ ਘਰੋਂ ਆਜ਼ਾਦ ਹੋਵੇ ਹੈ ਨਾ, ਜਾਂ ਥੋੜ੍ਹਾ ਜਿਹਾ ਖੁੱਲ੍ਹੇ ਜੇ ਆਪਾਂ ਦਿਮਾਗ ਦਾ।
ਹੂੰ। ਬਾਕੀ ਸਾਡੀ ਵੀਡੀਓ ਦਾ ਮਕਸਦ ਆ ਬਾਈ ਨੂੰ ਇਹ ਨਿੰਦਣਾ ਨਹੀਂ ਹੈਗਾ ਮੰਨ ਲਾ ਲੋਕਾਂ ਮੂਹਰੇ, ਕਿਉਂਕਿ ਇਹਨੂੰ ਪਤਾ ਵੀ ਜਿੰਨਾ ਜਿਹੜੀ ਚੀਜ਼ ਗਲਤ ਆ ਤਾਂ ਗਲਤ ਹੀ ਰਹਿਣੀ ਹੈ ਨਾ ਚੀਜ਼।
ਹਾਂ ਹਾਂ, ਸਭ ਤੋਂ ਵੱਡਾ ਘਾਟਾ ਤਾਂ ਹੁੰਦਾ ਬੰਦੇ ਨੂੰ ਆਪਦੇ ਸਰੀਰ ਦਾ ਹੈ ਨਾ।
ਹੂੰ
ਸਭ ਤੋਂ ਵੱਡਾ ਬੰਦੇ ਦਾ ਸਰੀਰ ਹੀ ਹੁੰਦਾ। ਸਰੀਰ ਜੇ ਫੋਟੋ ਆਪਾਂ ਦੇਖੀਏ ਪੁਰਾਣੀਆਂ ਵਿੱਚ ਦੇਖੀਏ ਤਾਂ ਪਤਾ ਲੱਗਦਾ ਵੀ ਸਰੀਰ ਵੇਖਣ ਅੱਧਾ ਸਰੀਰ ਆ ਮੇਰਾ ਹੈ ਨਾ ਪਹਿਲਾਂ ਨਾਲੋਂ।
ਹੂੰ ਹੂੰ
ਤੂੰ ਵੀ ਦੇਖਦਾ ਰਿਹਾ ਮੈਨੂੰ ਕਿੱਦਾਂ ਦਾ ਸਰੀਰ ਸੀ, ਕੀ ਸਿਸਟਮ ਸੀਗਾ। ਹੁਣ ਤਾਂ ਸਰੀਰ ਨੂੰ ਦੇਖ ਕੇ ਲੱਗਦਾ ਹੀ ਨਹੀਂ ਵੀ ਆਪਾਂ ਕਦੇ ਪਲੇਅਰ ਹੁੰਦੇ ਸੀ, ਸਰੀਰ ਪੱਖੋਂ ਲੱਗਦਾ ਹੀ ਨਹੀਂ ਉਹ ਸਿਸਟਮ।
ਹੂੰ
ਬਾਕੀ ਘਰੋਂ ਘਾਟਾ ਬਹੁਤ ਖਾਧਾ, ਕੋਈ ਕਰੋੜ ਸਵਾ ਕਰੋੜ 1.5 ਕਰੋੜ ਰੁਪਈਏ ਦਾ ਘਰੋਂ ਨੁਕਸਾਨ ਕੀਤਾ। ਅਤੇ ਜ਼ਿਆਦਾ ਸਰੀਰ ਦਾ ਨੁਕਸਾਨ ਬਹੁਤ ਹੋਇਆ, ਜਿਵੇਂ 2.5 ਸਾਲ ਨਸ਼ਾ ਛੱਡੇ ਨੂੰ ਹੋ ਗਏ, ਅਜੇ ਤੱਕ ਵੀ ਸਰੀਰ ਉੱਦਾਂ ਦਾ, ਨਾਲੇ ਖੁਰਾਕ ਪਾਣੀ ਵਧੀਆ ਚੰਗਾ ਘਰੋਂ ਸ਼ੁਰੂ ਤੋਂ, ਪਰ ਅਜੇ ਤੱਕ ਵੀ ਜੇ ਆਪਾਂ ਕਹੀਏ ਵੀ ਸਰੀਰ 100 ਦਾ 100 ਪੈਸੇ ਨਹੀਂ, 80 ਪੈਸੇ ਸਰੀਰ ਠੀਕ ਹੋਇਆ 2.5 ਸਾਲਾਂ ਦੇ ਵਿੱਚ।
ਹੂੰ। ਨਹੀਂ ਹੁਣ ਤੁਸੀਂ ਐਂ ਦੱਸੋ, ਜਦੋਂ ਤੁਸੀਂ ਨਸ਼ਾ ਕਰਦੇ ਸੀਗੇ ਉਦੋਂ ਦੂਜੇ ਲੋਕਾਂ ਨੂੰ ਕਿਸ ਤਰ੍ਹਾਂ ਸਮਝਦੇ ਜਦੋਂ ਤੁਸੀਂ ਨਸ਼ਾ ਕਰਦੇ ਸੀ, ਨਾਲ ਤੁਹਾਡੇ ਕਾਫੀ ਬੰਦੇ ਵੀ ਹੁੰਦੇ ਸੀਗੇ?
ਨਸ਼ਾ, ਇਹ ਨਸ਼ਾ ਨਾ ਇਹੋ ਜਿਹਾ ਨਸ਼ਾ, ਇਹ ਬੰਦੇ ਦੇ ਜਜ਼ਬਾਤ ਮਾਰ ਦਿੰਦਾ।
ਅੱਛਾ।
ਜਜ਼ਬਾਤ ਬੰਦੇ ਦੇ ਖਤਮ ਕਰ ਦਿੰਦਾ। ਬੰਦੇ ਨੂੰ ਨਾ ਆਪਦਾ ਕੋਈ ਧੀ ਪੁੱਤ, ਨਾ ਕੋਈ ਮਾਂ ਪਿਓ, ਕੁਛ ਨਹੀਂ ਚੰਗਾ ਲੱਗਦਾ। ਸਗੋਂ ਬੰਦੇ ਨੂੰ ਇਹ ਨਸ਼ਾ ਕਰਨ ਵਾਲੇ ਨੂੰ, ਚਿੱਟੇ ਵਾਲੇ ਬੰਦੇ ਨੂੰ ਖਾਸ ਕਰਕੇ ਐਂ ਲੱਗਦਾ ਜਿਹੜੀ ਬਾਕੀ ਦੁਨੀਆਂਦਾਰੀ ਤਾਂ ਕੀੜੇ ਮਕੌੜੇ, ਭੇਡਾਂ, ਕਮਲੇ ਲੋਕ ਤੁਰੇ ਫਿਰਦੇ ਵੀ ਇਹਨਾਂ ਨੂੰ ਤਾਂ ਜ਼ਿੰਦਗੀ ਦਾ ਪਤਾ ਹੀ ਨਹੀਂ, ਜ਼ਿੰਦਗੀ ਜਿਉਣੀ ਨਹੀਂ ਆਉਂਦੀ ਯਾਰ, ਕੀ ਜ਼ਿੰਦਗੀ ਹੈ, ਵੀ ਆਪਾਂ ਹੀ ਆ ਜੋ ਦੁਨੀਆਂਦਾਰੀ ਤੇ ਆਪਾਂ ਸਭ ਤੋਂ ਸਿਆਣੇ ਵੀ ਆਪਾਂ।
ਅੱਛਾ, ਬਾਕੀ ਮੰਨ ਲਓ ਤੁਹਾਡੇ ਹੋਰ ਬੰਦੇ ਕਈ ਕਹਿੰਦੇ ਹੁੰਦੇ, ਕਈ ਸਾਥ ਵੀ ਦਿੰਦੇ ਨੇ ਇਹ ਚੀਜ਼ ਦੇ ਵਿੱਚ ਤੁਹਾਡਾ, ਤੇ ਕਈ ਤੁਹਾਨੂੰ ਰੋਕਦੇ ਵੀ ਹੋਣੇ ਆ ਇਸ ਸਮੇਂ, ਕੀ ਸਿਸਟਮ ਸੀਗਾ ਉਹਦਾ?
ਉਸ ਟਾਈਮ ਦੇ ਵਿੱਚ ਜਿਹੜੇ ਬੰਦੇ ਤੁਹਾਨੂੰ ਬੁਲਾਉਂਦੇ ਨਹੀਂ, ਹਾਲਾਂਕਿ ਉਹ ਚਿੱਟਾ ਕਰਨ ਵਾਲੇ ਨੂੰ ਇਹ ਲੱਗਦਾ ਹੁੰਦਾ ਕਿ ਇਹ ਬੰਦੇ ਆਪਣੇ ਐਂਟੀ ਹੈ, ਜਿਹੜੇ ਉਹ ਐਂਟੀ ਹੁੰਦੇ ਉਸ ਟਾਈਮ ਤੇ ਤੁਹਾਨੂੰ ਬੁਲਾਉਂਦੇ ਨਹੀਂ, ਤੁਹਾਡੇ ਤੇ ਪਾਸਾ ਵੱਟਦੇ ਹੁੰਦੇ ਆ, ਉਹ ਤੁਹਾਡੇ ਲਈ ਸੋਚਦੇ ਹੁੰਦੇ ਆ ਕਿਤੇ ਨਾ ਕਿਤੇ, ਤੁਹਾਡੇ ਤੇ ਦਿਮਾਗੀ ਤੌਰ ਤੇ ਸੱਟ ਮਾਰਨਾ ਚਾਹੁੰਦੇ ਹੁੰਦੇ ਆ ਉਹ।
ਹੂੰ ਹੂੰ ਅੱਛਾ, ਜਿਹੜੇ ਬੰਦੇ ਬੁਲਾਉਂਦੇ ਨਹੀਂ।
ਜਿਹੜੇ ਨਹੀਂ ਬੁਲਾਉਂਦੇ,
ਅੱਛਾ, ਉਹ ਤੁਹਾਡਾ ਸੋਚਦੇ ਹੁੰਦੇ ਆ, ਤੇ ਜਿਹੜੇ ਬੰਦੇ ਬੁਲਾਉਂਦੇ ਆ
ਜਿਹੜੇ ਬੁਲਾਉਂਦੇ ਆ ਤੁਹਾਡੇ ਨਾਲ ਹੱਸਦੇ ਖੇਡਦੇ ਆ, ਵਧੀਆ ਤੁਹਾਨੂੰ ਲੱਗਦਾ ਵੀ ਸਾਡੇ ਆਪਣੇ ਆ, ਉਹ ਆਪਣੇ ਨਹੀਂ ਹੁੰਦੇ, ਉਹ ਲੱਤਾਂ ਖਿੱਚਣ ਵਾਲੇ ਹੁੰਦੇ, ਉਹ ਇਹ ਖੁਸ਼ ਹੁੰਦੇ, ਉਹ ਚਾਹੁੰਦੇ ਹੁੰਦੇ ਵੀ ਇਸੇ ਦਲਦਲ ਦੇ ਵਿੱਚ ਰਵੇ।
ਉਹ ਲੱਤਾਂ ਖਿੱਚਣ ਵਾਲੇ ਹੁੰਦੇ ਆ।
ਜਿਹੜਾ ਬੰਦਾ ਉਸ ਟਾਈਮ ਦੇ ਵਿੱਚ ਨਹੀਂ ਬੁਲਾਉਂਦਾ, ਉਹ ਬੰਦਾ ਤੁਹਾਡਾ ਕਿਤੇ ਨਾ ਕਿਤੇ ਫਿਕਰਮੰਦ ਵੀ ਹੈ ਤੇ ਕਿਤੇ ਨਾ ਕਿਤੇ ਉਹ ਤੁਹਾਡਾ ਸੋਚਦਾ ਵੀ ਇਹ ਬੰਦਾ ਗਲਤ ਹੈ, ਤੁਹਾਡੇ ਤੇ ਦਿਮਾਗੀ ਸੱਟ ਮਾਰਨ ਵੀ ਚਾਹੁੰਦਾ, ਤੁਹਾਨੂੰ ਜਜ਼ਬਾਤੀ ਕਰਨਾ ਵੀ ਚਾਹੁੰਦਾ ਉਹ ਬੰਦਾ।
ਉਦੋਂ ਉਹ ਬੰਦੇ ਮਾੜੇ ਲੱਗਦੇ ਆ।
ਉਦੋਂ ਮਾੜੇ ਲੱਗਦੇ ਆ, ਹਾਂ ਮਾੜੇ ਲੱਗਦੇ ਆ ਉਦੋਂ, ਹਾਲਾਂਕਿ ਮਾੜੇ ਲੱਗਦੇ ਆ।
ਉਦੋਂ ਮਾੜੇ ਲੱਗਦੇ ਆ, ਤੇ ਕਿਉਂਕਿ ਵੱਖ-ਵੱਖ ਤੋਂ ਬੰਦੇ ਵੀ ਤੁਸੀਂ ਲੈ ਕੇ ਨਾਲ ਫਿਰਦੇ ਰਹੇ, ਬਹੁਤ ਬੰਦੇ ਤੁਹਾਡੇ ਇਸ ਮੰਨ ਲਾ ਸਿਸਟਮ ਦੇ ਵਿੱਚ ਹੁੰਦੇ, ਨਸ਼ੇ ਪੱਤੇ ਵਾਲਾ, ਨਸ਼ੇ ਪੱਤੇ ਵਾਲਾ ਆਪੇ ਵੀ ਉਹ ਹੋ ਜਾਂਦਾ, ਇਕੱਠੇ ਹੋ ਜਾਂਦੇ ਬੰਦੇ, ਤੇ ਉਹ ਤੁਹਾਨੂੰ ਵਧੀਆ ਲੱਗਦੇ ਹੋਣੇ ਹਨਾ, ਤੇ ਜਿਹੜੇ ਮੰਨ ਲਾ ਤੁਹਾਨੂੰ ਐਂ ਵੀ ਉਹ ਕਰਦੇ ਹੋਣੇ ਵੀ ਇਹ ਤਾਂ ਯਾਰ ਐਵੇਂ ਮਰੀ ਜਾਂਦੇ ਹਨਾ, ਜਿਹੜੇ ਆਂਦੇ ਨਾ ਕਰੋ।
ਹੂੰ ਹਾਂ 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 ਇਕੱਠੇ ਹਾਂ ਹਾਂ ਹਾਂ। ਹੁਣ ਪਤਾ ਲੱਗਦਾ ਨਾ, ਹੁਣ ਉਸ ਚੀਜ਼ ਤੋਂ ਪਤਾ ਲੱਗਦਾ, ਹੁਣ ਜਿਹੜੇ ਬੰਦੇ ਉਸ ਟਾਈਮ ਦੇ ਵਿੱਚ ਮੈਨੂੰ ਨਹੀਂ ਬੁਲਾਉਂਦੇ ਸੀ, ਹਨਾ, ਅੱਜ ਬੁਲਾਉਂਦੇ ਆ, ਉਹ ਮੈਨੂੰ ਪਤਾ ਵੀ ਉਹ ਮੇਰੇ ਹਮਦਰਦ ਸੀ।
ਹੂੰ ਹੂੰ
ਜਿਹੜੇ ਉਸ ਟਾਈਮ ਦੇ ਵਿੱਚ ਮੈਨੂੰ ਬੁਲਾਉਂਦੇ ਸੀ ਤੇ ਅੱਜ ਬੁਲਾਉਣੋਂ ਹਟ ਗਏ, ਉਹ ਤਾਂ ਗੱਲ ਕਲੀਅਰ ਹੀ ਹੈ, ਉਹ ਚਾਹੁੰਦੇ ਨਹੀਂ ਵੀ ਮੈਂ ਇਸ ਦਲਦਲ ਦੇ ਵਿੱਚੋਂ ਕਿਉਂ ਨਿਕਲਿਆ। ਜਿਹੜੇ ਉਸ ਟਾਈਮ ਦੇ ਵਿੱਚ ਪਾਸਾ ਵੱਟਦੇ ਆ, ਉਹਨਾਂ ਉਹ ਪਾਸਾ ਵੱਟਣ ਦਾ ਕਾਰਨ ਕੀ ਹੈ ਕਿ ਉਹਨਾਂ ਨੂੰ ਉਹ ਚੀਜ਼, ਤੁਹਾਡੀ ਉਹ ਚੀਜ਼ ਚੰਗੀ ਨਹੀਂ ਲੱਗਦੀ, ਇਸ ਕਰਕੇ ਹੀ ਪਾਸਾ ਵੱਟਦੇ ਆ ਨਾ ਉਹ।
ਹੂੰ ਹੂੰ
ਇਸ ਕਰਕੇ ਉਹ ਪਾਸਾ ਵੱਟਦੇ, ਤੁਹਾਡੇ ਤੋਂ ਦੂਰ ਹੁੰਦੇ ਆ। ਕਿਤੇ ਨਾ ਕਿਤੇ ਕੁਛ ਕੁ ਪਰਸੈਂਟ ਲੋਕ ਇਹ ਵੀ ਸੋਚਦੇ ਹੁੰਦੇ ਆ ਵੀ ਆਪਾਂ ਯਾਰ ਇਹਨਾਂ ਤੋਂ ਦੂਰ ਹੋਵਾਂਗੇ, ਇਹਨੂੰ ਬੁਲਾਉਣੋਂ ਹਟਾਂਗੇ, ਕਿਤੇ ਨਾ ਕਿਤੇ ਤਾਂ ਸੋਚੋ ਵੀ ਮੇਰੇ ਆਪਣੇ ਆ ਜਿਹੜੇ ਉਹ ਮੇਰੇ ਨਾਲ ਟੁੱਟ ਗਏ ਆ। ਉਹ ਬੰਦਾ ਫਿਰ ਕਿਤੇ ਨਾ ਕਿਤੇ ਸੋਚਦਾ ਵੀ ਹੈ।
ਹੂੰ ਬਾਕੀ ਜਿਹੜੀ ਮੇਨ ਗੱਲ ਆ ਹਨਾ, ਜਦੋਂ ਲੱਗੇ ਤੁਸੀਂ ਨਸ਼ੇ ਤੇ, ਕਦੋਂ ਸ਼ੁਰੂਆਤ ਹੋਈ ਸੀ ਨਸ਼ੇ ਦੀ, ਮਤਲਬ ਕਿਹੜੀ ਕਾਰਨ ਬਣਿਆ ਤੁਹਾਡਾ ਵੀ ਤੁਸੀਂ ਇਸ ਨਸ਼ੇ ਤੇ ਲੱਗੇ?
ਨਸ਼ੇ ਤੇ ਕਾਰਨ ਤਾਂ ਇਹੀ ਸੀ, ਪਹਿਲਾਂ ਖੇਡਦੇ ਖੂਡਦੇ ਹੁੰਦੇ ਸੀ, ਉਦੋਂ ਦੇਖਦੇ ਹੁੰਦੇ ਸੀ, ਉਦੋਂ 2011 ਦੇ ਵਿੱਚ ਪਹਿਲੀ ਵਾਰੀ ਦੇਖਿਆ ਸੀ ਚਿੱਟਾ। ਮਾਣੂਕੇ ਗਿੱਲ ਖੇਡਣ ਗਏ ਹੋਏ ਸੀ, ਉੱਥੇ ਦੇਖਿਆ ਸੀ ਪਹਿਲੀ ਵਾਰੀ ਚਿੱਟਾ, ਵੀ ਚਿੱਟਾ ਹੁੰਦਾ।
ਅੱਛਾ। ਹੂੰ
ਉਦੋਂ ਮਾੜੀਆਂ ਮੋਟੀਆਂ ਸਿਗਰਟਾਂ ਸੂਟਾਂ ਪੀ ਲੈਂਦੇ ਹੁੰਦੇ ਸੀ, ਦਾਰੂ ਦੂਰੂ ਪੀ ਲੈਂਦੇ ਹੁੰਦੇ, ਉਦੋਂ ਸੋਚਦੇ ਹੁੰਦੇ ਵੀ ਚੱਲ ਯਾਰ ਇਹ ਤਾਂ ਨਸ਼ਾ ਛੋਟਾ ਜਿਹਾ ਹੀ ਹੈ, ਵੀ ਆਪਾਂ ਕੋਈ ਚਿੱਟਾ ਤਾਂ ਨਹੀਂ ਪੀਂਦੇ। ਇਹ ਆਪਸ ਵਿੱਚ ਦੀ ਮਿੱਤਰ ਜੁੰਡਲੀ ਦੇ ਵਿੱਚ ਇਹ ਗੱਲਾਂ ਕਰਦੇ ਹੁੰਦੇ ਹੁੰਦੇ ਸੀ।
ਹੂੰ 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 ਹੂੰ
ਬਾਅਦ ਦੇ ਵਿੱਚ ਜਦੋਂ ਇਹ ਸਿਸਟਮ ਦੇਖ ਬੰਦੇ ਦੇ ਜ਼ਿਹਨ ਦੇ ਵਿੱਚ ਕਿਤੇ ਕਿਤੇ ਇੱਕ ਟ੍ਰੈਂਡ ਬਣਿਆ ਹੋਇਆ ਇਹ ਚਿੱਟੇ ਦਾ, ਜਾਂ ਆਪਾਂ ਗੈਂਗਸਟਰਵਾਦ ਦਾ ਕਹਿ ਦਈਏ, ਇਹ ਦੁਨੀਆ 'ਤੇ ਜੇ ਆਪਾਂ ਡੂੰਘਾਈ 'ਚ ਸੋਚੀਏ ਨਾ, ਇੱਕ ਟ੍ਰੈਂਡ ਪੈਦਾ ਕੀਤਾ ਹੋਇਆ ਵਾ।
ਹੂੰ
ਫਿਰ ਜਿਹੜੇ ਬੰਦੇ ਥੋੜ੍ਹੇ ਜਿਹੇ ਘਰੋਂ ਆਜ਼ਾਦ ਹੁੰਦੇ ਆ, ਖੁੱਲ੍ਹੇ ਦਿਮਾਗ ਦੇ, ਖੁੱਲ੍ਹੇ ਦਿਲ ਦੇ ਹੁੰਦੇ, ਉਹ ਸੋਚਦੇ ਇਸ ਚੀਜ਼ ਦੇ ਵਿੱਚ ਫਸ ਹੀ ਜਾਂਦੇ ਆ ਕਿਤੇ ਨਾ ਕਿਤੇ।
ਜਿਹੜਾ ਬੰਦੇ ਨੂੰ ਘਰੋਂ ਕੰਟਰੋਲ ਆ ਉਹ ਬਚ ਜਾਂਦੇ ਆ, ਜਾਂ ਜਿਹੜੇ ਬੰਦੇ ਵੀ ਜ਼ਿਆਦਾ ਨਹੀਂ ਦੁਨੀਆਂਦਾਰੀ 'ਚ ਵਿਚਰਦੇ ਉਹ ਬਚ ਜਾਂਦੇ ਆ। ਜਿਹੜੇ ਬੰਦਾ ਘਰੋਂ ਬਾਹਰ ਆ, ਮਨ ਦਾ ਆਜ਼ਾਦ ਹੈ, ਉਹ ਬੰਦਾ ਸੋਚਦਾ ਵੀ ਯਾਰ ਦੇਖੀਏ ਤਾਂ ਸਹੀ ਵੀ ਕੀ ਸਿਸਟਮ ਹੈ ਇਹ।
ਬਾਕੀ ਥੋੜ੍ਹਾ ਜਿਹਾ ਅੱਜ ਕੱਲ੍ਹ ਦੇ ਥੋੜ੍ਹੇ ਨਵੇਂ ਨਵੇਂ ਜਿਹੜੇ ਨੌਜਵਾਨ ਜਵਾਨੀ 'ਚ ਪੈਰ ਧਰਦੇ ਆ।
ਹਾਂ, ਇਹ ਚੀਜ਼ ਤਾਂ ਹੈਗੀ ਆ ਨਾ ਕਿ ਜਿਹੜਾ ਚਿੱਟਾ ਪੀ ਕੇ ਹੁਣ ਬੰਦਾ ਆਪਣੇ ਆਪ ਨੂੰ ਬਦਮਾਸ਼ ਸਮਝਦਾ।
ਹੂੰ
ਕਿਉਂ? ਉਹ ਗੱਲ ਫੇਰ ਉਹੀ ਆ ਗਈ, ਲੋਕ ਉਹਨੂੰ ਬੁਲਾਉਣੋਂ ਹਟ ਜਾਂਦੇ, ਲੋਕ ਉਹ ਤੋਂ ਪਾਸਾ ਵੱਟਦੇ ਆ। ਉਹਦੇ ਮਨ ਦੇ ਵਿੱਚ ਇਹ ਫੀਲਿੰਗ ਹੁੰਦੀ ਆ ਵੀ ਸ਼ਾਇਦ ਲੋਕ ਮੈਥੋਂ ਡਰਦੇ ਆ, ਉਹ 'ਚ ਬਦਮਾਸ਼ੀ ਵਾਲੀ ਫੀਲਿੰਗ ਹੁੰਦੀ ਹੈ।
ਹੂੰ ਹੂੰ।
ਪਰ ਇਹ ਬਦਮਾਸ਼ੀ ਬਦਮੂਸ਼ੀ ਇਹ ਕਾਹਦੀ ਹੈ ਭਰਾਵਾ? ਇਹ ਆਪਦਾ ਘਰ ਫੂਕਣਾ, ਆਪਦਾ ਸਰੀਰ ਫੂਕਣਾ।
ਬਾਕੀ ਚਾਹੇ ਆ ਨਸ਼ੇ 'ਚ ਹੋਇਆ, ਚਾਹੇ ਮੰਨ ਲਾ ਗੁੰਡਾਗਰਦੀ 'ਚ ਹੋਇਆ, ਕਈ ਬੰਦੇ ਥੋੜ੍ਹੇ ਵਡਿਆਈ 'ਚ ਲੱਗਦੇ ਵੀ ਹਾਂ ਸਾਡੇ ਜਵਾਨੀ ਹਰੇਕ 'ਤੇ ਆਉਂਦੀ ਹੈ, ਤੇਰੇ 'ਤੇ ਵੀ ਆਈ, ਮੇਰੇ 'ਤੇ ਵੀ ਆਈ, ਆਪਣੇ ਮਾਂ ਪਿਓ 'ਤੇ ਵੀ ਆਈ ਸੀ।
ਹੂੰ। ਹਾਂ
ਅਤੇ ਉਹ ਬੰਦੇ ਨੂੰ ਐਂ ਦੇਖਣੀ ਮੇਰੇ ਵਰਗਾ ਹੈ ਹੀ ਨਹੀਂ ਕੋਈ।
ਹਾਂ, ਵੀ ਮੇਰੇ ਤੇ ਲਹਿਦੀ ਜਵਾਨੀ ਚੜ੍ਹੀ ਆ ਦੁਨੀਆ ਨਾਲੋਂ।
ਹਾਂ, ਅਤੇ ਥੋੜ੍ਹਾ ਜਿਹਾ ਵੱਖਰਾ ਚੱਲਦੇ ਆ ਅਤੇ ਉਹ ਜਦੋਂ ਲੋਕ ਉਸ ਤੋਂ ਪਾਸਾ ਵੱਟਦੇ ਆ, ਉਹ ਫਿਰ ਗਾਣੇ ਇਹੋ ਜਿਹੇ ਲਾ ਲਾ ਕੇ ਸਟੇਟਸ ਪਾਉਂਦੇ ਆ ਵੀ ਸਾਡੇ 'ਤੇ ਲੋਕ ਮੱਚਦੇ ਆ, ਵੀ ਤੁਹਾਡੇ 'ਤੇ ਕਿਹੜੀ ਗੱਲੋਂ ਮੱਚਣ ਲੋਕ, ਤੁਸੀਂ ਤਾਂ ਗਰਕ ਹੀ ਜਾਂਦੇ ਆ।
ਹਾਂ ਹਾਂ, ਕਿਸੇ ਨੇ ਯਾਰ ਕਿਸੇ ਕੋਲੇ ਅੱਜ ਕੱਲ੍ਹ ਕਿਹਦੇ ਕੋਲੇ ਟਾਈਮ ਹੈ ਕਿਸੇ ਬਾਰੇ ਸੋਚਣ ਦਾ?
ਹਾਂ। ਹੂੰ, ਸਹੀ ਹੈ।
ਕਿਸੇ ਕੋਲੇ ਟਾਈਮ ਨਹੀਂ। ਸਗੋਂ ਬੰਦਾ ਜਿਵੇਂ ਕਹਿੰਦੇ ਹੁੰਦੇ ਵੀ ਪਾਸਾ ਵੱਟਦਾ, ਪਾਸਾ ਵੱਟਣਾ ਹੀ ਆ ਬੰਦੇ ਨੇ ਯਾਰ। ਜਿਹੜੀ ਚੀਜ਼ ਹਰੇਕ ਬੰਦੇ ਨੂੰ ਇਹ ਹੁੰਦਾ ਵੀ ਜਿਹੜੀ ਦਲਦਲ ਦੇ ਵਿੱਚ ਇਹ ਫਸ ਗਿਆ, ਆਪਾਂ ਨਾ ਫਸ ਜਾਈਏ ਕਿਤੇ, ਹਨਾ।
ਹੂੰ
ਹੁਣ ਜਿਵੇਂ ਆਪਣੇ ਦੇ ਨਾਲ ਆਪਾਂ ਆਪਣੀ ਸੱਜਣਤਾ ਮਿੱਤਰਤਾ ਸ਼ੁਰੂ ਤੋਂ ਆਪਣਾ ਸਾਰਾ ਕੁਝ ਸੀਗਾ, ਤੇ ਆਪਾਂ ਹੁਣ ਇੱਕ ਦੂਜੇ ਤੋਂ ਪਾਸਾ, ਤੁਸੀਂ ਯਾਰ ਪਾਸਾ ਵੱਟਦੇ ਸੀ, ਤੁਸੀਂ ਗਲਤ ਨਹੀਂ ਸੀ ਉੱਥੇ ਮੇਰੇ ਤੋਂ, ਮੈਂ ਸਮਝਦਾ ਸੀ ਤੁਸੀਂ ਸਹੀ ਸੀ ਉਸ ਜਗ੍ਹਾ 'ਤੇ, ਹਨਾ।
ਹੂੰ। ਸਹੀ ਹੈ। ਹਾਂ ਹਾਂ
ਅੱਜ ਉਹੀ ਤੁਸੀਂ ਮੈਨੂੰ ਬੁਲਾਉਣੇ ਚਲਾਉਣੇ, ਆਪਾਂ ਵਧੀਆ ਹੱਸਦੇ ਖੇਡਦੇ ਹਾਂ, ਇਕੱਠੇ ਬਹਿੰਦੇ ਉੱਠਦੇ ਹਾਂ, ਸਾਰਾ ਕੁਝ ਕਰਦੇ ਹਾਂ।
ਹਾਂ। ਹੂੰ। ਅਤੇ ਉਦੋਂ ਤੇ ਜਾਂ ਤੁਹਾਡੇ ਕੋਲੇ ਕੋਈ ਨਹੀਂ ਖੜਦਾ ਸੀਗਾ ਸਾਡੇ 'ਚੋਂ, ਮੰਨ ਲਾ ਵੀ ਯਾਰ ਇਹ ਬੰਦੇ ਕੋਲੇ ਆਪਾਂ ਕੀ ਖੜਾਂਗੇ, ਹੈ ਨਾ, ਨਸ਼ੇ ਪੱਤੇ ਵਾਲਾ ਬੰਦਾ।
ਹਾਂ, ਉਦੋਂ ਮੈਨੂੰ ਇਹ ਲੱਗਦਾ ਹੁੰਦਾ ਸੀ ਵੀ ਯਾਰ ਮੈਂ ਆਪਦਾ ਘਰ ਫੂਕਦਾ, ਇਹਨਾਂ ਦਾ ਕੁਝ ਨਹੀਂ, ਹਨਾ, ਨੁਕਸਾਨ ਕਰਦਾ, ਵੀ ਇਹਨਾਂ ਨੂੰ ਕੀ ਤਕਲੀਫ ਹੈ।
ਹੂੰ। ਹਾਂ।
ਪਰ ਹੁਣ ਗੱਲ ਕਲੀਅਰ ਅੱਖਾਂ ਦੇ ਸਾਹਮਣੇ, ਜਿਵੇਂ ਉਹ ਕਹਿੰਦੇ ਟਾਈਮ ਸਮਾਂ ਸਭ ਤੋਂ ਸਮਰੱਥ ਚੀਜ਼ ਤਾਂ ਸਮਾਂ ਹੀ ਆ, ਸਮਾਂ ਦੱਸਦਾ ਨਾ।
ਹੂੰ ਹੂੰ।
ਅੱਜ ਸਮੇਂ ਨੇ ਦੱਸਿਆ ਵੀ ਅਸਲੀਅਤ ਕੀ ਸੀ, ਚੰਗਾ ਕੀ ਸੀ, ਮਾੜਾ ਕੀ ਸੀ।
ਬਾਕੀ ਆਪਾਂ ਗੱਲ ਕਰਾਂਗੇ ਵੀ ਨਸ਼ਾ ਛੱਡਿਆ ਕਿਹੜੇ ਲੋਟ ਆ, ਉਹ ਵੀ ਕਰਾਂਗੇ। ਬਾਕੀ ਇੱਕ ਗੱਲ ਹੋਰ ਕਰਨੀ ਸੀਗੀ, ਮੰਨ ਲਓ ਜਿਹੜਾ ਤੁਸੀਂ ਇੰਨਾ ਚਿਰ ਪਿੱਛੇ ਜਾ ਚੁੱਕੇ ਹੋ, ਮੰਨ ਲਾ ਉਹ ਸਮਾਂ ਵਾਪਸ ਨਹੀਂ ਆਉਣਾ, ਉਹ ਤੁਸੀਂ ਸਮਾਂ ਖਰਾਬ ਕਰ ਚੁੱਕੇ ਹੋ।
ਹੂੰ।
ਉਹ ਚੀਜ਼ਾਂ ਤੁਹਾਨੂੰ ਜੇ ਮੰਨ ਲਾ ਵਿਸ਼ਵਾਸ ਸੀਗਾ ਪਹਿਲਾਂ ਨਸ਼ੇ ਤੇ ਲੱਗਣ ਤੋਂ ਪਹਿਲਾਂ, ਉਹ ਵਿਸ਼ਵਾਸ ਤੁਹਾਡਾ ਹੁਣ ਕਿੰਨੇ ਸਾਲਾਂ 'ਚ ਜਾ ਕੇ ਬਣੂਗਾ, ਤੁਸੀਂ ਦੱਸੋ?
ਹਾਂ। ਹੂੰ ਹੂੰ। ਉਹ ਤਾਂ ਇਹ ਹੈ ਵੀ ਜੇ ਆਪਾਂ 5 ਸਾਲ, ਜਿਵੇਂ 5-6 ਸਾਲ ਮੈਂ ਨਸ਼ਾ ਕਰਿਆ, ਤੇ ਜੇ ਉਸ ਜਗ੍ਹਾ 'ਤੇ ਆਉਣਾ ਹੋਵੇ ਜਿੱਥੋਂ ਸ਼ੁਰੂ ਹੋਏ ਨਸ਼ਾ ਕਰਨ ਤੋਂ ਪਹਿਲਾਂ ਦੀ ਜੋ ਜ਼ਿੰਦਗੀ ਸੀਗੀ, ਦੁਨੀਆਂਦਾਰੀ ਸੀ, ਉੱਥੇ ਆਉਣ 'ਤੇ ਜੇ 5 ਸਾਲ ਗਾਲੇ ਆ ਤਾਂ 10 ਤਾਂ ਲੱਗਣਗੇ, 10 ਵੀ।
ਹੂੰ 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 ਹੂੰ। ਉਹ ਵਿਸ਼ਵਾਸ ਜਿਹੜਾ ਲੋਕਾਂ ਦਾ ਮੰਨ ਲਾ ਆਪਣੇ ਤੇ ਘਟ ਗਿਆ ਹੈਗਾ, ਉਹ ਵਿਸ਼ਵਾਸ ਦੂਰ ਹੀ ਆ।
ਹਾਂ
ਵੇਖੋ ਮਿੱਤਰੋ ਕਿੰਨਾ ਸਮਾਂ ਲੱਗ ਜਾਂਦਾ ਹਨਾ ਬਣਾਉਣ ਤੇ, ਜਿਹੜਾ ਬਾਕੀ ਜਿਹੜਾ ਗਲਤੀ ਕਰਤਾ ਰਹਿਣਾ ਜ਼ਿੰਦਗੀ ਵਿੱਚ ਕੋਈ ਵੀ ਹੈ।
ਹਾਂ, ਉਹ ਵੀ ਤਾਂ ਬਣੂਗਾ ਜੇ ਆਪਾਂ ਬਿਲਕੁਲ ਹੀ 10 ਸਾਲ ਪੂਰਾ ਦੁਨੀਆ ਨੂੰ ਇਹ ਲੱਗਦਾ ਵੀ ਹਾਂ ਕਲੀਅਰ ਚੱਲੀ ਜਾਂਦੇ ਆ, ਸਹੀ ਚੱਲੀ ਜਾਂਦੇ ਆ 10 ਸਾਲ।
ਹਾਂ ਹਾਂ, ਸਹੀ ਚੱਲੀ ਜਾਂਦੇ ਆ।
ਜੇ 10 ਸਾਲਾਂ ਦੇ ਵਿੱਚ ਕਿਤੇ ਨਾ ਕਿਤੇ ਫੇਰ ਵੀ ਕਿਤੇ ਕੋਈ ਗਲਤੀ ਕਰਦੇ ਆ, ਜੇ ਇਦਾਂ ਦੀ ਕੋਈ ਸੰਗਤ ਦੇ ਵਿੱਚ ਵੀ ਰਲਦੇ ਆ, ਫੇਰ ਵੀ ਨਹੀਂ ਭਰੋਸਾ ਬਣਦਾ।
ਹੁਣ ਮੰਨ ਲਓ ਚੱਲ ਤੁਸੀਂ ਹਟ ਗਏ ਆ ਮੰਨ ਲਾ ਹਨਾ ਨਸ਼ਾ ਕਰਨਾ, ਚੱਲ ਛੋਟੇ ਮੋਟੇ ਨਸ਼ੇ ਹੁਣ ਕਰਨੇ ਪੈਂਦੇ ਛੱਡਣ ਵਾਸਤੇ, ਤੇ ਬਾਕੀ ਇਹ ਛੋਟੇ ਤੇ ਛੋਟਾ ਬੰਦਾ ਵੀ ਉਨੀ ਇੱਜ਼ਤ ਨਹੀਂ ਦਿੰਦਾ ਹੋਣਾ ਜਿੰਨੀ ਪਹਿਲਾਂ ਦਿੰਦੇ ਸੀ ਲੋਕ।
ਹੂੰ। ਹਾਂ, ਨਾ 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 ਬਈ ਨਾ, ਰਿਸ਼ਤੇਦਾਰ ਦੂਰ ਹੋ ਜਾਂਦੇ ਆ ਆਪਦੇ ਤੋਂ, ਆਪਣਾ ਆਂਢ ਗੁਆਂਢ ਦੂਰ ਹੋ ਜਾਂਦਾ, ਸੱਜਣ ਮਿੱਤਰ ਦੂਰ ਹੋ ਜਾਂਦੇ ਆ। ਦੁਨੀਆਂਦਾਰੀ ਮਤਲਬ ਕਿ ਜਿਹੜੀ ਦੁਨੀਆਂਦਾਰੀ ਬੰਦੇ ਦੀ ਆਮ ਦੁਨੀਆਂਦਾਰੀ ਹੁੰਦੀ ਹੈ, ਉਹ ਉਲਟ ਦੁਨੀਆਂਦਾਰੀ ਹੋ ਜਾਂਦਾ, ਸਾਰਾ ਸਿਸਟਮ ਉਲਟ ਹੋ ਜਾਂਦਾ ਉਦੋਂ।
ਤੇ ਬਾਕੀ ਹੁਣ ਗੱਲ ਕਰੀਏ ਤਾਂ ਨਸ਼ਾ ਛੱਡਣ ਦੀ, ਮੰਨ ਲਓ ਤੁਸੀਂ ਕਿਹੜੇ ਹਿਸਾਬ ਨਾਲ ਛੱਡਿਆ, ਕੀ ਤੁਹਾਡੇ ਦਿਮਾਗ ਤੇ ਸੱਟ ਵੱਜੀ ਵੀ ਤੁਸੀਂ ਨਸ਼ਾ ਛੱਡੀਏ, ਇਹ ਆਪਾਂ ਸੋਚਿਆ?
ਨਸ਼ਾ ਤਾਂ ਫਿਰ ਉਦੋਂ ਜਦੋਂ ਜੇਲ੍ਹ 'ਚ ਚੱਲ ਗਏ ਸੀ, ਉੱਥੇ ਫਿਰ ਮਿਲਦਾ ਤਾਂ ਜੇਲ੍ਹਾਂ 'ਚ ਤਾਂ ਕੀ ਨਹੀਂ ਮਿਲਦਾ, ਹਰ ਜਗ੍ਹਾ ਸਭ ਕੁਝ ਹੀ ਹੈ। ਪਰ ਉੱਥੇ ਸਿਸਟਮ ਇਹ ਸੀ, ਜੇਲ੍ਹ ਦੇ ਵਿੱਚ ਕੋਈ ਕੰਮ ਨਹੀਂ ਹੁੰਦਾ, ਧੰਦਾ ਨਹੀਂ ਹੁੰਦਾ, ਬੈਠਾ ਬੰਦਾ ਸੋਚਦਾ ਵੀ ਯਾਰ ਆਪਾਂ ਕਿਹੜੇ ਚੱਕਰਾਂ 'ਚ ਪੈ ਗਏ, ਕੀ ਗੱਲਬਾਤ ਆ, ਕੀ ਦੁਨੀਆਂਦਾਰੀ ਹੈ, ਕਿੱਥੇ ਆਪਣੇ ਘਰ ਦੇ ਤੁਰੇ ਫਿਰਦੇ ਅੱਜ, ਹਨਾ। ਉਹ ਚੀਜ਼ਾਂ ਕਿਤੇ ਨਾ ਕਿਤੇ ਬੰਦੇ ਦੇ ਜਿੰਨਾ ਚਿਰ ਦਿਮਾਗ ਤੇ ਸੱਟ ਨਹੀਂ ਵੱਜਦੀ, ਓਨਾ ਚਿਰ ਨਸ਼ਾ ਚਿੱਟੇ ਵਾਲਾ ਬੰਦਾ ਚਿੱਟਾ ਨਹੀਂ ਛੱਡ ਸਕਦਾ। ਕਿਸੇ ਦੇ ਸਮਝਾਉਣ ਤੇ ਬੰਦਾ ਚਿੱਟਾ ਨਹੀਂ ਛੱਡਦਾ ਜਿਹੜਾ ਚਿੱਟਾ ਵਾਲਾ ਬੰਦਾ। ਪਰ ਇੱਕ ਗੱਲ ਹੈ, ਜੇ ਬੰਦਾ ਚਿੱਟਾ ਆਪਣੇ ਜਦੋਂ ਮਨੋਂ ਬੰਦਾ ਚਾਹੁੰਦਾ ਵੀ ਮੈਂ ਚਿੱਟਾ ਛੱਡਣਾ, ਚਿੱਟਾ ਪੀਣ ਵਾਲਾ ਜਾਂ ਇੰਜੈਕਟ ਕਰਨ ਵਾਲਾ ਹਰੇਕ ਬੰਦਾ ਤੰਬਾਕੂ ਦੀ ਵਰਤੋਂ ਨਾਲ ਕਰਦਾ ਹੀ ਕਰਦਾ, ਚਾਹੇ ਜਰਦਾ, ਕੂਲਿਪ, ਬੀੜੀ, ਸਿਗਰਟ। ਜੇ ਕਿਸੇ ਨੇ ਛੱਡਣਾ ਤਾਂ ਸਭ ਤੋਂ ਪਹਿਲਾਂ ਬੰਦੇ ਨੂੰ ਤੰਬਾਕੂ ਛੱਡਣਾ ਪਊਗਾ, ਚਿੱਟਾ ਫੇਰ ਛੱਡਿਆ ਜਾਊਗਾ।
ਠੀਕ ਹੈ।
ਓਨਾ ਚਿਰ ਚਿੱਟਾ ਨਹੀਂ ਛੱਡਿਆ ਜਾਂਦਾ ਜਿੰਨਾ ਚਿਰ ਬੰਦਾ ਤੰਬਾਕੂ ਨਹੀਂ ਛੱਡਦਾ। ਹਾਂ, ਇਹ ਗੱਲ ਵੱਖਰੀ ਹੈ ਕਿ 2 ਮਹੀਨਿਆਂ ਵਾਸਤੇ ਛੱਡਤਾ, 4 ਮਹੀਨਿਆਂ ਵਾਸਤੇ ਛੱਡਤਾ, ਸਾਲ ਵਾਸਤੇ ਛੱਡਤਾ। ਜੇ ਪੱਕੇ ਤੌਰ ਤੇ ਛੱਡਣਾ ਤਾਂ ਪਹਿਲਾਂ ਪੱਕੇ ਤੌਰ ਤੇ ਤੰਬਾਕੂ ਛੱਡਣਾ ਪਊਗਾ। ਜਿਹੜਾ ਤੰਬਾਕੂ ਆ ਉਹ ਬੰਦੇ ਦੀ ਹਿੰਮਤ ਖਤਮ ਕਰਦਾ ਅੰਦਰੋਂ।
ਠੀਕ ਹੈ।
ਹਿੰਮਤ ਮਾਰ ਦਿੰਦਾ ਬੰਦੇ ਦੀ, ਸੋਚਣ ਸ਼ਕਤੀ ਖਤਮ ਕਰ ਦਿੰਦਾ।
ਅੱਛਾ, ਤੇ ਬਾਕੀ ਹੋਰ ਛੋਟੇ ਮੋਟੇ ਨਸ਼ੇ ਤਾਂ ਫਿਰ ਇਹਦੇ ਵਾਸਤੇ ਕਰਨੇ ਪੈਂਦੇ ਹੁਣ ਸਰੀਰ ਨੂੰ ਕੇਰਾਂ ਆਪਦੇ ਇਸ ਲਤ ਤੋਂ ਹਟਾਉਣ ਵਾਸਤੇ?
ਹਾਂ, ਉਹ ਤਾਂ ਐਂ ਦਵਾਈਆਂ ਦਵੂਈਆਂ, ਜੇ ਹੁਣ ਜਿਵੇਂ ਜੀਭ ਵਾਲੀ ਗੋਲੀ ਆ ਗਈ, ਇਹ ਤਾਂ ਚਿੱਟੇ ਤੋਂ ਵੀ ਮਾੜੀ ਹੈ। ਬਿਨਾਂ ਦਵਾਈ ਤੋਂ ਛੋਟੇ ਮੋਟੇ ਨਸ਼ੇ, ਜਿਵੇਂ ਮੰਨ ਕੇ ਚੱਲੋ ਕੋਈ ਪੋਸਤ ਜਾਂ ਆਪਾਂ ਕੋਈ ਦਾਰੂ ਦਾ ਕੋਈ ਸਹਾਰਾ ਲੈ ਲਈਏ, ਐ ਨਹੀਂ ਵੀ ਉਹ ਵੀ ਰੱਜ ਕੇ ਕਰਨਾ, ਵੀ ਜਿਵੇਂ ਦਾਰੂ ਆ, ਕੋਈ ਦੋ ਪੈਗ ਦਾਰੂ ਦੇ ਸ਼ਾਮ ਨੂੰ ਪੈਗ ਲਾ ਲਏ ਬੰਦੇ ਨੇ, ਜਾਂ ਕੋਈ ਦੋ ਚਮਚੇ ਪੋਸਤ ਦੇ ਖਾ ਲਏ, ਛੋਟੇ ਮੋਟੇ ਨਸ਼ਿਆਂ ਦਾ ਸਹਾਰਾ ਲੈ ਕੇ ਹਫ਼ਤੇ ਕੁ ਦੇ ਵਿੱਚ ਬੰਦੇ ਨੂੰ ਤੋੜ ਆਉਣੋਂ ਹਟ ਜਾਂਦੀ ਹੈ ਇਸ ਚੀਜ਼ ਦੀ। ਅਤੇ ਊਂ ਸਰੀਰ ਦੇ ਵਿੱਚੋਂ ਨਿਕਲਣ 'ਤੇ ਤਾਂ ਜੇ ਆਪਾਂ ਕਹੀਏ, ਉਹ ਵੀ ਇੱਕ ਹੁੰਦੇ ਆ, ਕਈ ਚੀਜ਼ਾਂ ਹੁੰਦੀਆਂ ਦੇਸੀ ਚੀਜ਼ਾਂ, ਜਿਵੇਂ ਘਰੇ ਹੁਣ ਜਿਵੇਂ ਗੰਨਾ ਚੂਪਣ ਨਾਲ ਬੰਦੇ ਦਾ ਸਰੀਰ 'ਤੇ ਖੂਨ ਬਹੁਤ ਛੇਤੀ ਸਾਫ਼ ਹੁੰਦਾ। ਉਹ ਤਾਂ ਫਿਰ ਉਹ ਤੋਂ ਬਾਅਦ ਤਾਂ ਹਿੰਮਤ ਹੈ ਬੰਦੇ ਦੀ, ਜਿੰਨੀ ਹਿੰਮਤ ਕਰ ਲੂਗਾ। ਬਈ ਲੋਕ ਹੁਣ ਲੋਕ ਕੀ ਕਰਨ ਯਾਰ, ਲੋਕ ਹਰੇਕ ਬੰਦਾ ਆਪਦਾ ਆਪਦਾ ਮਾਸ ਬਚਾਉਂਦਾ ਹੈ, ਪਹਿਲੀ ਗੱਲ।
ਪਰ ਆਖੇ ਵੀ ਹਾਂ। ਹਾਂ, ਗੱਲ ਤਾਂ ਸਹੀ ਹੈ, ਹਾਂ।
ਦੂਜੀ ਗੱਲ ਇਹ ਹੁੰਦਾ, ਜੇ ਆਪਾਂ ਉਹਦਾ ਚਿੱਟੇ ਵਾਲੇ ਬੰਦਾ ਤਾਂ ਉਹ ਜਦੋਂ ਬੰਦਾ ਨਸ਼ੇ 'ਚ ਹੈ, ਉਹਦਾ ਇਹ ਨਹੀਂ ਪਤਾ ਅੱਗੋਂ ਬੋਲਣਾ ਕੀ ਹੈ ਉਹਨੇ, ਅੱਗੋਂ ਉਹਦਾ ਰਿਐਕਸ਼ਨ ਕੀ ਹੋਊਗਾ ਬੰਦੇ ਦਾ, ਇਸ ਚੀਜ਼ ਤੋਂ ਵੀ ਬੰਦਾ ਡਰਦਾ।
ਹੂੰ।
ਅਤੇ ਜੇ ਆਪਾਂ ਲੋਕਾਂ ਦੀ ਗੱਲ ਕਰੀਏ, ਜੇ ਜਮਾਂ ਚਿੱਟਾ ਖਤਮ ਕਰਨਾ ਤਾਂ ਬਾਈ ਹਰੇਕ ਘਰ ਦੇ ਵਿੱਚੋਂ ਇੱਕ ਬੰਦੇ ਨੂੰ ਉੱਠਣਾ ਪਊਗਾ ਚਿੱਟਾ ਖਤਮ ਕਰਨ ਵਾਸਤੇ। ਹੁਣ ਮੰਨ ਕੇ ਚੱਲ ਆਪਣੇ ਪਿੰਡ ਦੇ ਵਿੱਚ ਉਦੋਂ ਜਦੋਂ ਅਸੀਂ ਕਰਦੇ ਹੁੰਦੇ ਸੀ ਸ਼ੁਰੂ ਸ਼ੁਰੂ 'ਚ 2-4 ਸੀ, ਚਲ ਬਾਅਦ ਦੇ ਵਿੱਚ ਤਾਂ ਆਪਣੇ ਘੱਟੋ ਘੱਟ 150-200 ਬੰਦਾ ਨਸ਼ਾ ਕਰਨ ਲੱਗ ਗਿਆ ਸੀ। 150-200 ਬੰਦਾ ਹੁਣ ਸਾਰੇ ਪਿੰਡ ਤੋਂ ਤਾਂ ਤਗੜਾ ਹੈ ਹੀ ਨਹੀਂ, ਹਨਾ?
ਹਾਂ, ਇਹ ਸਾਰੇ ਇਕੱਠੇ ਹੋਏ ਜਾਣ।
ਹਾਂ, ਅਤੇ ਹਰੇਕ ਬੰਦਾ ਇਹ ਨਹੀਂ ਚਿੱਟੇ ਵਾਲਾ ਵੀ ਕੋਈ ਕੁੱਟ ਮਾਰ ਕੇ ਲੋਟ ਆਊਗਾ, ਕੋਈ ਕਿਵੇਂ ਕਿਸੇ ਤਰ੍ਹਾਂ ਲੋਟ ਆਉਂਦਾ, ਕੋਈ ਕਿਸੇ ਤਰ੍ਹਾਂ ਲੋਟ ਆਉਂਦਾ। ਸਭ ਤੋਂ ਪਹਿਲਾਂ ਉਹਨੂੰ ਜਜ਼ਬਾਤੀ ਕਰਨਾ ਪਊ ਚਿੱਟੇ ਵਾਲੇ ਬੰਦੇ ਨੂੰ, ਚਿੱਟਾ ਜਜ਼ਬਾਤ ਹੀ ਮਾਰਦਾ ਬੰਦੇ ਦੇ।
ਇੱਕ ਥੋੜ੍ਹਾ ਜਿਹਾ ਲੋਕ ਆਪ ਵੀ ਆਪਦੇ ਬੱਚਿਆਂ ਨੂੰ ਖਰਾਬ ਕਰਨ ਲਈ ਜ਼ਿਆਦਾ ਖੁੱਲ੍ਹ ਤੇ ਗਏ, ਹਨਾ, ਇਹ ਵੀ ਦੇਖਿਆ ਮਸਲੇ ਆਪਾਂ।
ਹਾਂ, ਇਹ ਤਾਂ ਹੁੰਦਾ ਹੀ ਹੈ। ਹੁਣ ਯਾਰ, ਹੁਣ ਜਿਹੜੇ ਆਪਣੇ ਜਵਾਕ ਆ ਛੋਟੇ ਛੋਟੇ, ਹਰੇਕ ਘਰਾਂ ਦੇ ਵਿੱਚ ਆਪਾਂ ਲੇਜ ਕੁਰਕੁਰੇ ਆ ਹੋ ਗਿਆ, ਕੋਲਡ ਡਰਿੰਕ ਹੋ ਗਿਆ, ਇਹ ਵੀ ਇੱਕ ਤਰ੍ਹਾਂ ਦਾ ਬੱਚਿਆਂ ਲਈ ਇਹ ਨਸ਼ਾ ਹੈ ਇਹ।
ਹੂੰ। ਹੂੰ। ਹੂੰ।
ਕਿਉਂਕਿ ਮੇਰੇ ਨਾ ਇੱਕ ਦਿਮਾਗ ਦੇ ਵਿੱਚ ਗੱਲ ਰੜਕਦੀ ਰਹਿੰਦੀ ਹੈ। ਮੇਰੀ ਦਾਦੀ ਮੈਨੂੰ ਕਹਿੰਦੀ ਹੁੰਦੀ ਸੀ, ਛੋਟਾ ਹੁੰਦਾ ਨਾ ਮੈਂ ਪਿੰਡਾਂ ਵਾਲੀਆਂ ਦੁਕਾਨਾਂ ਤੋਂ ਖਾਣ ਪੀਣ ਨੂੰ ਬਹੁਤ ਕੁਝ ਖਾਂਦਾ ਪੀਂਦਾ ਰਹਿੰਦਾ ਸੀ। ਜਿਵੇਂ ਉਹਨਾਂ ਟਾਈਮਾਂ 'ਚ ਕੀ ਹੁੰਦਾ ਸੀ, ਕੋਈ ਬਾਲੂ ਸ਼ਾਹੀਆਂ ਖਾ ਲਈਆਂ, ਕੋਈ ਭੁਜੀਆ ਖਾ ਲਿਆ, ਕੋਈ ਇੱਦਾਂ ਦੀਆਂ ਛੋਟੀਆਂ ਛੋਟੀਆਂ ਚੀਜ਼ਾਂ ਖਾ ਲਈਆਂ। ਤੇ ਮੇਰੀ ਦਾਦੀ ਕਹਿੰਦੀ ਹੁੰਦੀ ਸੀ ਵੀ ਇਹ ਚੀਜ਼ ਤੇਰੇ ਵਾਸਤੇ ਮਾੜੀ ਹੈ, ਇਹ ਜਿਹੜਾ ਬਚਪਨ ਦੇ ਵਿੱਚ ਇਹ ਚੀਜ਼ਾਂ ਕਰਦਾ, ਦੁਕਾਨ ਤੋਂ ਕੁਛ ਲੈ ਕੇ ਖਾਂਦਾ ਤੂੰ, ਵੀ ਇਹ ਵੀ ਇੱਕ ਤਰ੍ਹਾਂ ਦਾ ਵੈਲ ਹੈ ਤੇਰੇ ਵਾਸਤੇ, ਤੇਰੀ ਉਮਰ ਦੇ ਹਿਸਾਬ ਦੇ ਬਚਪਨ ਦੇ ਵਿੱਚ। ਤੇ ਹੁਣ ਤਾਂ ਆਪਾਂ ਯਾਰ ਆਪਦੇ ਜਵਾਕਾਂ ਨੂੰ ਆਪ ਇਹ ਚੀਜ਼ਾਂ ਲਿਆ ਕੇ ਦਿੰਦੇ ਹਾਂ।
ਬਾਕੀ ਦੇਖਿਆ ਜਾਵੇ ਤਾਂ ਕਿੰਨੇ ਸਾਲ ਤੁਸੀਂ ਸੋਚਿਆ, ਤੁਹਾਨੂੰ ਸਾਰਾ ਹਿਸਾਬ ਕਿਤਾਬ ਤੁਹਾਨੂੰ ਵਿਹਲੇ ਸਮੇਂ ਦੇ ਵਿੱਚ ਪਤਾ ਲੱਗ ਗਿਆ ਵੀ ਕਿੰਨੇ ਸਾਲ ਖਰਾਬ ਹੋ ਚੁੱਕੇ ਆਪਣੇ ਇਹ ਕੰਮ ਦੇ ਵਿੱਚ, ਉਹ ਵੀ ਦੱਸੋ ਮਾੜਾ ਜਿਹਾ।
ਮੇਰੇ ਜ਼ਿੰਦਗੀ ਦੇ ਜੇ ਉੱਦਾਂ ਸਮਝੀਏ 7 ਸਾਲ ਤਾਂ ਮੇਰੇ ਖਰਾਬ ਹੋ ਹੀ ਚੁੱਕੇ ਆ ਜ਼ਿੰਦਗੀ।
7 ਸਾਲ ਬਹੁਤ ਜ਼ਿਆਦਾ ਸਮਾਂ ਹੁੰਦਾ ਹੈ। ਉਹਨੇ ਸਮੇਂ ਦੇ ਵਿੱਚ ਚੱਲ ਬੰਦਾ ਤਰੱਕੀ ਨਾ ਕਰੂਗਾ, ਜ਼ਿੰਦਗੀ ਤਾਂ ਜਿਉਂਦਾ ਨਾ ਆਪਦੀ ਵਧੀਆ ਤਰੀਕੇ ਨਾਲ, ਇੱਜ਼ਤ ਨਾਲ।
7 ਸਾਲ ਜ਼ਿੰਦਗੀ, ਹਾਂ, ਉਹ 7 ਸਾਲਾਂ, ਹਾਂ, ਉਹ 7 ਸਾਲ ਜ਼ਿੰਦਗੀ ਦੇ ਮੈਂ ਨਰਕ ਹੀ ਸਮਝਦਾ ਆਪਦੇ, ਕਿਉਂਕਿ ਜਦੋਂ ਆਪਾਂ ਨੂੰ ਇਹ ਨਹੀਂ ਪਤਾ ਕਿ ਆਪਾਂ ਨੂੰ ਕੋਈ ਬੁਲਾਉਂਦਾ ਨਹੀਂ ਯਾਰ, ਹਰੇਕ ਬੰਦਾ ਆਪਣੇ ਤੇ ਪਾਸਾ ਵੱਟਦਾ, ਦੁਨੀਆ ਆਪਣੇ ਤੋਂ ਨਫ਼ਰਤ ਕਰਦੀ ਹੈ, ਰਿਸ਼ਤੇਦਾਰ ਆਪਣੇ ਤੋਂ ਦੂਰ ਭੱਜਦੇ ਆ, ਹੈ ਨਾ।
ਤੇ ਹਾਂ। ਹੂੰ
ਅਤੇ ਉਹ ਕੋਈ ਜ਼ਿੰਦਗੀ ਥੋੜ੍ਹਾ ਹੁੰਦੀ ਹੈ ਬੰਦੇ ਦੀ, ਹੈ ਨਾ।
ਹੂੰ
ਅਤੇ ਅਜੇ ਵੀ ਚਲੋ ਇਹ ਨਹੀਂ ਕਹਿ ਸਕਦੇ ਵੀ ਨਰਕ ਦੇ ਵਿੱਚੋਂ ਨਿਕਲ ਚੁੱਕੇ ਹਾਂ ਆਪਾਂ, ਉੱਦਾਂ ਨਿਕਲ ਵੀ ਚੁੱਕੇ ਹਾਂ, ਪਰ ਅਜੇ ਜਿਹੜਾ ਸਵਰਗ ਵਾਲਾ ਰਸਤਾ ਜਾਂ ਆਮ ਜ਼ਿੰਦਗੀ ਜਿਉਣ ਵਾਲਾ ਰਸਤਾ, ਉਹਦੇ 'ਤੇ ਹਜੇ ਉਹ ਰਸਤੇ 'ਤੇ ਚੱਲੇ ਹਾਂ ਆਪਾਂ, ਉੱਥੇ ਤੱਕ ਪਹੁੰਚੇ ਨਹੀਂ, ਉਹਦੇ 'ਤੇ ਹਜੇ 5-4 ਸਾਲ ਹੋਰ ਲੱਗ ਜਾਣੇ।
ਹੂੰ ਹੂੰ। ਉਹ ਮੰਨ ਲਾ ਥੱਲੇ ਜਿਵੇਂ ਲੀਹ ਤੋਂ ਗੱਡੀ ਲੈ ਜਾਂਦੀ ਹੈ, ਮੁੜ ਕੇ ਚੜਾਉਣੀ ਔਖੀ ਹੋ ਜਾਂਦੀ ਹੈ, ਉਹ ਚੀਜ਼ ਹੀ ਹੋ ਗਈ ਇਹ।
ਹਾਂ, ਚੜਾਉਣੀ ਬਾਬਾ, ਉਹ ਚੀਜ਼ ਹੈ, ਉਹ ਚੀਜ਼ ਹੈ, ਹਾਂ।
ਬਾਕੀ ਰੱਖ ਲਓ ਵੀ ਯਾਰ ਵੀ ਜ਼ਿੰਦਗੀ ਹੈ ਜਿਹੜੀ ਮੰਨ ਲਓ ਵੀ ਹੁਣ ਬਾਹਲੀ ਲੰਮੀ ਤਾਂ ਹੈ ਨੀ ਗੀ, ਵੀ ਕੋਈ ਵੱਧ ਤੋਂ ਵੱਧ ਅੱਜ ਕੱਲ੍ਹ ਦੇ ਹਿਸਾਬ ਨਾਲ ਦੇਖੀਏ 60 62 65 70 ਮਸਾਂ ਮਸਾਂ ਹੈਗਾ ਸਿਸਟਮ, ਤੇ ਉਹਦੇ ਵਿੱਚ 5-7 ਸਾਲ ਜ਼ਿੰਦਗੀ ਦੇ ਇਸੇ ਪਾਸੇ ਖਰਾਬ ਹੋ ਜਾਣੇ ਹਨਾ, ਨਰਕ ਬਣ ਜਾਣੇ, ਤੇ ਕਿੰਨਾ ਘਟ ਗਈ ਜ਼ਿੰਦਗੀ।
ਹਾਂ ਜੀ, ਹਾਂ।
ਉਸੇ ਜ਼ਿੰਦਗੀ ਨੂੰ ਆਪਾਂ ਨਜ਼ਾਰੇ ਨਾਲ ਜਿਉਣਾ ਸੀਗਾ ਜਿਹੜੀ ਨੂੰ ਇੱਜ਼ਤ ਦੇ ਨਾਲ, ਉਹ ਘਟ ਜਾਂਦਾ, ਫਰਕ ਪੈ ਜਾਂਦਾ।
ਜ਼ਿੰਦਗੀ ਤੋਂ ਤੁਸੀਂ ਜੇ ਸਹੀ ਆਪਾਂ ਉਵੇਂ ਚੀਜ਼ ਮੰਨੀਏ ਤਾਂ ਜ਼ਿੰਦਗੀ ਦਾ ਤੀਜਾ ਹਿੱਸਾ ਜ਼ਿੰਦਗੀ ਦੇ ਵਿੱਚੋਂ ਖਤਮ ਹੋ ਗਿਆ, ਮੈਂ ਸਮਝਦਾ ਆਪਦੀ ਦਾ।
ਹਾਂ, ਤੀਜਾ ਹਿੱਸਾ ਖਤਮ ਹੋ ਗਿਆ ਹੁਣ ਅੱਗੇ।
ਹਾਂ, 5-7 ਸਾਲ ਸਾਲ ਟੱਪ ਗਏ।
ਹਾਂ, ਦੂਜਾ ਹਿੱਸਾ ਤੈਨੂੰ ਉਹ ਠੀਕ ਕਰਨ ਤੇ ਲੱਗ ਜੂਗਾ, ਤੇ ਇੱਕ ਹਿੱਸਾ ਮੰਨ ਲਾ ਉਹ ਪਹਿਲਾਂ ਹੀ ਬੀਤੀ ਬੈਠੇ ਆਪਾਂ, ਆਹ ਚੀਜ਼ ਹੋ ਗਈ।
ਹਾਂ ਹਾਂ, ਇੱਕ ਹਿੱਸਾ ਜ਼ਿੰਦਗੀ ਦਾ ਜਿਉਂ ਹੀ ਬੈਠੇ ਸੀ ਉਦੋਂ ਪਹਿਲਾਂ, ਇੱਕ ਹਿੱਸਾ ਇਹ ਦਲਦਲ ਦੇ ਵਿੱਚ ਤੇ ਆਪਣੇ ਆਪ ਨੂੰ ਠੀਕ ਕਰਨ 'ਚ ਲੱਗ ਜੂ, ਉਦੋਂ ਪਿੱਛੇ ਇੱਕ ਹਿੱਸਾ ਰਹਿ ਜਾਣਾ।
ਹੂੰ। ਹਾਂ, ਇੱਕ ਹਿੱਸਾ ਰਹਿ ਗਿਆ, ਉਹ ਉਸੇ ਬਸ ਸੈਟਿੰਗ ਕਰਨ ਤੇ ਰਹਿ ਜੂਗੀ ਸਾਰੀ ਜ਼ਿੰਦਗੀ ਗਾਂਹ ਆਪਦੇ ਬੱਚਿਆਂ ਦਾ ਭਵਿੱਖ ਬਣਾਉਣ ਵਾਸਤੇ।
ਹਾਂ, ਸੈਟਿੰਗ ਬੱਚਿਆਂ ਦੇ ਭਵਿੱਖ ਨੂੰ
ਬਾਕੀ ਗੱਲ ਦੀ ਕਰੀਏ ਤਾਂ ਹਨਾ ਵੀ ਹੁਣ ਜਿਹੜੀ ਇਹ ਗਲਤੀ ਮੰਨਦਾ ਤੂੰ ਆਪਦੀ, ਬਹੁਤ ਵੱਡੀ ਗੱਲ ਹੁੰਦੀ ਹੈ ਗਲਤੀ ਮੰਨ ਲੈਣੀ ਵੀ ਹਾਂ, ਇਹ ਕਈ ਬੰਦੇ ਗਲਤੀ ਕਰਕੇ ਵੀ ਨਹੀਂ ਮੰਨਦੇ ਅੱਜ ਕੱਲ੍ਹ, ਭਾਵੇਂ ਦੀ 100 ਰੁਪਏ ਦਾ ਨੁਕਸਾਨ ਹੀ ਕੀਤਾ, ਕੋਈ ਮੰਨਦਾ ਨਹੀਂ ਅੱਜ ਕੱਲ੍ਹ ਗਲਤੀ।
ਬਹੁਤ ਵੱਡੀ ਗਲਤੀ ਆ। ਹਾਂ ਯਾਰ, ਮੇਰੀ ਡੋਜ਼ ਇੰਨੀ ਸੀਗੀ ਵੀ ਚਲੋ ਚਿੱਟਾ ਤੁਸੀਂ ਨਹੀਂ ਦੇਖਿਆ, ਮੈਂ ਤਾਂ ਕਹਿਣਾ ਜਿਹੜੇ ਬੰਦੇ ਨੇ ਚਿੱਟੇ ਦੇ ਦੇਖਿਆ ਨਹੀਂ ਨਾ, ਅੱਖਾਂ ਮੂਹਰੇ ਵੀ ਨਹੀਂ ਆਇਆ, ਉਹ ਅੱਜ ਦੇ ਟਾਈਮ 'ਚ ਬੰਦੇ ਨੂੰ ਮੈਂ ਬਹੁਤ ਲੱਕੀ ਕਹਿੰਦਾ ਵੀ ਚਿੱਟਾ ਚੱਲ ਤੁਸੀਂ ਨਹੀਂ ਦੇਖਿਆ, ਵੀ 5 ਤੋਲੇ ਫੀਮ ਦੇ ਇੱਕ ਦਿਨ 'ਚ ਬੰਦੇ ਨੇ ਖਾਣੇ, ਇੰਨੀ ਡੋਜ਼ ਸੀ ਮੇਰੀ ਚਿੱਟੇ ਦੀ। ਅਤੇ ਇੰਨੀ ਡੋਜ਼ ਦੇ ਵਿੱਚੋਂ ਨਿਕਲਣਾ ਬਹੁਤ ਔਖਾ ਹੁੰਦਾ। 5 ਤੋਲੇ ਫੀਮ ਖਾਣ ਵਾਲਾ ਤੁਸੀਂ ਦੇਖੋ ਵੀ ਕਿਵੇਂ ਨਸ਼ਾ ਛੱਡ ਦੂ।
ਇਹ 1.5 ਕਰੋੜ ਰੁਪਏ ਦਾ ਚਿੱਟਾ ਖਾ ਕੇ ਜਿਹੜਾ ਆਪਣਾ ਬੰਦਾ ਆਹ ਬੈਠਾ ਹੋਇਆ ਕੋਲੇ ਹਨਾ, ਕੋਈ ਫਰਕ ਤਾਂ ਨਹੀਂ ਲੱਗਿਆ ਵੀ ਸਰੀਰ ਤਾਂ ਨਹੀਂ ਮੋਟਾ ਹੋਇਆ ਚੀਜ਼ ਨਾਲ ਹਨਾ?
ਸਰੀਰ ਤਾਂ ਘਟਿਆ ਹੀ ਹੈ, ਹੈ ਨਾ।
ਘਟੇ ਹੀ ਹੈ ਨਾ। ਇਹ ਲੋਕਾਂ ਨੂੰ ਕਈਆਂ ਨੂੰ ਹੁੰਦਾ ਖਣੀ ਨਸ਼ਾ ਖਾ ਕੇ ਪਤਾ ਨਹੀਂ ਕੀ ਹੋ ਜਾਊਗਾ, ਤੇ ਜਿਹੜੀ ਰਹਿੰਦੀ ਖੁੰਦੀ ਇੱਜ਼ਤ ਘਟਾਈ ਆਪਦੀ ਉਹ ਬਣਾਉਣ ਤੇ ਦੂਰੀ ਯਾਰ।
ਹਾਂ ਹਾਂ, ਸਾਰਾ ਕੁਛ
ਬਾਕੀ ਜਿਹੜੇ ਉਹੀ 1.5 ਕਰੋੜ ਰੁਪਏ ਦਾ ਕੀ ਕੁਛ ਬਣਨਾ ਸੀ, 6-7 ਕਿੱਲੇ ਦਾ ਜ਼ਮੀਨ ਹੀ ਬਣ ਜਾਂਦੀ ਤੇ ਭਾਵੇਂ ਦੀ ਗੱਡੀ ਭੈਂ ਰੇਂਜ ਰੋਵਰ ਕਢਾ ਲੈਂਦਾ ਹਨਾ।
ਇਹ ਤਾਂ ਹੁਣ ਹਾਂ ਕੋਸ਼ਿਸ਼ ਕਰੀ ਜਾਂਦੇ। ਹਾਂ
ਤੇ ਜਮਾਂ ਚੱਕਰ ਹੀ ਕੋਈ ਨਹੀਂ ਸੀਗਾ ਜਮਾਂ। ਅੱਜ ਉਹੀ ਚੀਜ਼ ਨੂੰ ਸੈਟਿੰਗ ਕਰਨ ਤੇ ਕਿੰਨਾ ਜ਼ੋਰ, ਕਿੰਨੀਆਂ ਸੋਚਾਂ ਲੱਗ ਰਹੀਆਂ, ਉਹ ਸੋਚਾਂ ਅੱਜ ਸੋਚਣੀਆਂ ਨਹੀਂ ਪੈਣੀਆਂ ਸੀਗੀਆਂ।
ਹਾਂ। ਫਿਰ ਹੁਣ ਤੁਸੀਂ ਇਹ ਤਾਂ ਹੁਣ ਤੁਸੀਂ ਮੇਰੇ ਕੋਲੇ ਰਹਿੰਦੇ ਹੋ, ਤੁਸੀਂ ਇਹ ਮੰਨ ਚੁੱਕੇ ਆ ਵੀ ਹਾਂ ਮੈਂ ਛੱਡ ਚੁੱਕਿਆ।
ਹਾਂ ਹਾਂ
ਜਿਹੜੇ ਪਿੰਡ ਦੇ ਦੂਜੇ ਸਾਈਡ ਵਾਲਾ ਬੰਦਾ ਉਹ ਤਾਂ ਮੰਨਣ ਨੂੰ ਤਿਆਰ ਹੀ ਨਹੀਂ ਅਜੇ ਵੀ ਮੈਂ ਨਸ਼ਾ ਛੱਡ ਚੁੱਕਿਆ।
ਹਾਂ, ਨਸ਼ਾ ਛੱਡ ਚੁੱਕਿਆ ਇਹ ਬੰਦਾ ਬਿਲਕੁਲ, ਤਾਂ ਹੀ ਬੁਲਾਈ ਜਾਂਦਾ ਹਰੇਕ ਬੰਦਾ ਤੈਨੂੰ ਬੁਲਾਉਂਦਾ ਹੁਣ।
ਹੂੰ। ਹਾਂ।
ਜਿਹੜਾ ਮੰਨ ਲਾ ਸਹੀ ਹਰੇਕ ਪਰਿਵਾਰ ਦੇ ਵਿੱਚੋਂ ਹੈਗਾ, ਮੰਨ ਲਾ ਸਹੀ ਪਿੰਡ ਦੇ ਵਿੱਚੋਂ ਪਰਿਵਾਰ ਦੇ ਅੱਗੇ ਤੈਨੂੰ ਬਿਲਕੁਲ ਨਹੀਂ ਬੁਲਾਉਂਦਾ ਸੀ ਕੋਈ।
ਹੂੰ।
ਅਗਲਾ ਆਂਹਦਾ ਸੀ ਯਾਰ ਕਿਉਂ ਇਹ ਬੰਦੇ ਨੂੰ ਕੀ ਕਰਨਾ ਬੁਲਾ ਕੇ ਹਨਾ, ਆਪਾਂ ਵੀ ਐਵੇਂ ਟਾਈਮ ਵੇਸਟ ਕਰਨੇ, ਕੀ ਬੋਲੂ ਪਤਾ ਨਹੀਂ, ਤੇ ਦੂਰ ਰਹਿੰਦਾ ਸੀ ਅਗਲਾ।
ਹਾਂ,
ਉਹਦੇ ਜਵਾਕਾਂ ਨੂੰ ਵੀ ਦੂਰ ਰੱਖਦੇ ਸੀ, ਹਾਂ ਵੀ ਉਹਦੇ ਕੋਲ ਨਾ ਜਾਇਓ ਤੁਸੀਂ।
ਦੂਰ। ਹਾਂ ਹਾਂ।
ਤੇ ਬੰਦਾ ਆਪ ਹੀ ਉਹ ਹੋ ਜਾਂਦਾ ਯਾਰ ਜਦੋਂ ਵੀ ਅੱਡ ਅੱਡ ਬੰਦੇ ਹਨਾ ਨਾਲ ਹੁੰਦੇ ਸੀ ਤੇਰੇ, ਉਹ ਹੁਣ ਥੋੜਾ ਥੋੜਾ ਕਿਵੇਂ ਰਿਹਾ ਫਰਕ ਉਹਨਾਂ ਨਾਲ ਐਕਸਪੀਰੀਅੰਸ?
ਉਹਨਾਂ ਨਾਲ ਤਾਂ ਫਿਰ ਬਾਈ ਉਹ ਕਿਹੜੀਆਂ ਸਾਂਝਾਂ ਹੁੰਦੀਆਂ, ਕਿਹੜੀਆਂ ਯਾਰੀਆਂ ਹੁੰਦੀਆਂ, ਕੋਈ ਲਿਹਾਜ਼ ਨਹੀਂ ਅੱਜ ਕੱਲ੍ਹ ਕਿਸੇ ਦੀ।
ਬਾਹਰਲੇ ਬੰਦੇ ਜਿਹੜੇ ਲਿਆਉਂਦਾ ਸੀ ਉਹ ਮੰਨ ਲਓ ਉਹ ਕੋਈ ਸਾਂਝਾ ਨਹੀਂ ਹੁੰਦੀਆਂ ਹਨਾ।
ਅਤੇ ਕੋਈ ਨਹੀਂ ਬਾਈ, ਬਸ ਮਤਲਬ ਪ੍ਰਸਤ।
ਜਿਹੜਾ ਆਪਦਾ ਨੇੜੇ ਦਾ ਬੰਦਾ, ਪਿੰਡ ਦਾ ਬੰਦਾ ਕੰਮ ਆਉਂਦਾ, ਪਿੰਡ ਦਾ।
ਹਾਂ ਹਾਂ ਹਾਂ। ਪੁਰਾਣੇ ਸੱਜਣ ਮਿੱਤਰ ਬਸ ਜਿੰਨੇ ਵੀ ਮੇਰੇ ਸੀਗੇ, ਉਹਨਾਂ ਚੋਂ ਇੱਕ ਦੋ ਸੱਜਣ ਮਿੱਤਰ ਜਿਹੜੇ ਜਮਾਂ ਖਾਸ ਆ, ਜਿਹੜੇ ਅੱਜ ਵੀ ਨਾਲ ਖੜ੍ਹੇ ਆ, ਉਹ ਵੀ ਉਹ ਸੀ ਜਿਹੜੇ ਜਦੋਂ ਮੈਂ ਨਸ਼ਾ ਕਰਨ ਲੱਗ ਗਿਆ ਸੀ ਉਸ ਟਾਈਮ 'ਤੇ ਮੈਨੂੰ ਬੁਲਾਉਣੋਂ ਹਟ ਗਏ ਸੀ।
ਹਾਂ, ਅੱਛਾ, ਹਾਂ, ਪਰ ਉਹ ਸਹੀ ਸੋਚਦੇ ਸੀ ਉਹ।
ਹਾਂ ਉਹ
ਬਾਕੀ ਯਾਰ ਬਾਹਰ ਦੀ ਮੜੀਏ ਜਿਹੜਾ ਪਿੰਡ ਦੇ ਵਿੱਚ ਰਹਿੰਦਾ ਬੰਦਾ ਉਹ ਤੁਹਾਡੇ ਉਨੀ ਕੰਮ ਨਹੀਂ ਹੋਣੀ ਜਿੰਨਾ ਕਿ ਪਿੰਡ ਦੇ ਬੰਦੇ ਨੇ ਕੰਮ ਆਉਣਾ, ਚਾਹੇ ਗਰੀਬ ਬੰਦਾ ਹੀ ਹੋਵੇ ਕਿਉਂ ਨਾ ਪਿੰਡ ਦਾ ਹਨਾ।
ਹਾਂ ਹਾਂ
ਘਰ ਦੇ ਆਸੇ-ਪਾਸੇ ਆਂਢ ਗੁਆਂਢ ਆ ਤੁਹਾਡਾ, ਸਾਰਿਆਂ ਨਾਲ ਵਧੀਆ ਬਣਾ ਕੇ ਰੱਖੋ, ਮਾੜਾ ਕੰਮ ਨਾ ਕਰੋ, ਸਿੱਧੀ ਗੱਲ ਤਾਂ ਹੈ।
ਹਾਂ, ਸਹੀ ਹੈ, ਸਹੀ ਹੈ।
ਬਾਹਰਲਾ ਬੰਦਾ ਕੋਈ ਨਹੀਂ ਕੰਮ ਆਉਂਦਾ। ਅੱਜ ਜਵਾਨੀ ਹਰੇਕ ਤੇ ਚੜ੍ਹਦੀ ਆ ਤੇ ਹਰੇਕ ਤੋਂ ਲਹਿੰਦੀ ਵੀ ਹੈ। ਤੇ ਹਾਂ ਹਾਂ, ਸਹੀ ਗੱਲ ਹੈ।
ਇਹੀ ਜ਼ਿੰਦਗੀ ਦੇ 10 ਸਾਲ ਬੰਦਾ ਸੰਭਾਲ ਲੇ, ਹੈ ਨਾ।
ਉਹਦਾ ਬੰਦਾ ਵਿਗੜ ਵੀ ਜਾਂਦਾ ਹੈ ਜਦੋਂ ਜਵਾਨੀ ਚੜ੍ਹਦੀ ਹੈ, ਥੋੜ੍ਹਾ ਜਿਹਾ ਉਹ ਹੁੰਦਾ। ਤੇ ਜਦੋਂ ਬੰਦਾ ਮੰਨ ਲਾ ਜਿਵੇਂ ਜਿਵੇਂ ਉਮਰ ਟੱਪੀ ਜਾਂਦੀ ਹੈ, ਫਿਰ ਉਹਨੂੰ ਪਤਾ ਲੱਗਦਾ ਜਾਂਦਾ ਵੀ ਇਹ ਚੀਜ਼ਾਂ 'ਚ ਕੁਛ ਨਹੀਂ ਹੈਗਾ, ਐਵੇਂ ਲੋਕਾਂ ਨਾਲ ਵੈਰ ਪਾਓ, ਬਿਨਾਂ ਗੱਲ ਤੋਂ ਗਲਤ ਥਾਂ ਨਸ਼ੇ ਪੱਤੇ ਖਾਓ, ਸਮਾਂ ਐਵੇਂ ਪੈਸਾ ਬਰਬਾਦ ਕਰੋ ਆਪਣਾ ਹਨਾ, ਇਹ ਚੀਜ਼ਾਂ ਕੁਛ ਨਹੀਂ ਗੀਆਂ।
ਹਾਂ, ਕੁਛ ਨਹੀਂ, ਕੁਛ ਨਹੀਂ। ਹਾਂ, ਕੋਈ ਦੇਖ ਵੀ ਜਿਹੜਾ ਬੰਦਾ ਆਪਦੇ ਸਰੀਰ ਦਾ ਸਕਾ ਨਹੀਂ, ਜਿਹੜੇ ਬੰਦੇ ਨੇ ਆਪਦਾ ਸਰੀਰ ਹੀ ਭੱਠੀ 'ਚ ਝੋਕਤਾ, ਉਹ ਕਿਸੇ ਦਾ ਕੀ ਸਵਾਰ ਦੂ,
ਹੂੰ ਹੂੰ, ਸਹੀ ਗੱਲ ਹੈ।
ਹੈ ਨਾ? ਉਹ ਕਿਸੇ ਦਾ ਮਿੱਤਰ ਕਿਵੇਂ ਹੋ ਸਕਦਾ? ਜਿਹੜੇ ਬੰਦੇ ਨੇ ਆਪਦੇ ਸਰੀਰ ਹੀ ਸਭ ਤੋਂ ਵੱਡਾ ਸਾਥੀ ਹੈ, ਜਿਹੜੇ ਨੇ ਆਪਦੇ ਸਰੀਰ ਦਾ ਹੀ ਨਾ ਸੋਚਿਆ
ਸਰੀਰ ਤੇ ਬਾਕੀ ਪਿੱਛੇ ਪਰਿਵਾਰ।
ਆਪਦੇ, ਹਾਂ, ਉਹ ਤੋਂ ਬਾਅਦ ਆਪਦਾ ਮਾਂ ਪਿਓ ਆ ਗਿਆ, ਆਪਦਾ ਘਰ ਪਰਿਵਾਰ ਆ ਗਿਆ, ਆਪਦੀ ਦੁਨੀਆਂਦਾਰੀ, ਆਪਦੇ ਰਿਸ਼ਤੇਦਾਰ, ਸੱਜਣ ਮਿੱਤਰ, ਹੈ ਨਾ, ਸਾਰਿਆਂ ਤੋਂ ਪਾਸੇ ਹਟ ਗਿਆ।
ਹਾਂ।
ਅਤੇ ਉਹ ਕੀ ਬੰਦਾ ਕਿਸੇ ਨੂੰ ਸੇਧ ਦੇ ਦੂ, ਕੀ ਕਿਸੇ ਬੰਦੇ ਦਾ ਉਹ ਕੀ ਸਵਾਰ ਦੂ ਕਿਸੇ ਦਾ, ਹੈ ਨਾ? ਇਹ ਚੀਜ਼ਾਂ ਤਾਂ ਹੁੰਦੀਆਂ ਹੀ ਆ। ਅਤੇ ਕੋਈ ਇਹਨਾਂ ਕੰਮਾਂ ਦੇ ਵਿੱਚ ਕੋਈ ਯਾਰੀ ਨਹੀਂ, ਕੋਈ ਸੱਜਣਤਾ ਮਿੱਤਰਤਾ ਨਹੀਂ ਭਰਾਵਾ। ਇਹ ਤਾਂ ਇਹ ਹੈ ਵੀ ਜਿਹਦੇ ਕੋਲੇ ਕੋਈ 4 ਰੁਪਈਏ ਹੈਗੇ ਆ, ਉਹਨੂੰ ਨਸ਼ਾ ਕਰਨ ਵਾਲਾ ਜੀ ਜੀ ਕਰਦਾ ਵੀ ਚੱਲ ਆਪਾਂ ਨੂੰ ਕਦੇ ਖਵਾਊਗਾ ਹੀ, ਹੈ ਨਾ।
ਹੂੰ ਹੂੰ
ਅਤੇ ਜਿਹੜਾ ਨਸ਼ੇ ਦੇ ਵਿੱਚ ਜਿਹੜੇ ਘਰੋਂ ਵੀ ਛਿੱਤਰ ਪੈਂਦੇ ਆ, ਪੈਸਾ ਵੀ ਕੋਲੇ ਨਹੀਂ, ਉਹ ਤੋਂ ਤਾਂ ਫਿਰ ਨਸ਼ੇ ਵਾਲਾ ਵੀ ਪਾਸਾ ਵੱਟਦਾ, ਬਾਕੀ ਦੁਨੀਆ ਨੇ ਤਾਂ ਪਾਸਾ ਵੱਟਣਾ ਹੀ ਵੱਟਣਾ।
ਹੂੰ। ਅੱਜ ਕੱਲ੍ਹ ਦੇਖਿਆ ਵੀ ਕਈ ਵਿਚਾਰੇ ਗਰੀਬ ਪਰਿਵਾਰਾਂ ਦੇ ਵੀ ਬੱਚੇ ਲੱਗੇ ਹੋਏ ਆ ਹਨਾ, ਉਹ ਚੀਜ਼ ਕਿਵੇਂ ਸਾਹਮਣੇ ਤੁਸੀਂ ਮੰਨ ਲਓ ਵੀ?
ਗਰੀਬ ਪਰਿਵਾਰਾਂ ਦੇ ਬਸ ਉਹੀ ਗੱਲ ਆ ਗਈ ਨਾ ਵੀ ਇੱਕ ਟਰੈਂਡ ਉਹਨਾਂ ਨੂੰ ਵੀ ਲੱਗਦਾ ਵੀ ਯਾਰ ਵੀ ਦੇਖੀਏ ਤਾਂ ਸਹੀ ਵੀ ਇਹ ਕੀ ਸਿਸਟਮ ਹੈ, ਕੀ ਕਹਾਣੀ ਹੈ, ਹੈ ਨਾ।
ਹੂੰ
ਪਰ ਜਦੋਂ ਬੰਦਾ ਇਸ ਚੀਜ਼ ਦੇ, ਇਹ ਇਹੋ ਜਿਹਾ ਨਸ਼ਾ ਬਾਈ, ਜਿਹੜੇ ਬੰਦੇ ਦੇ ਇੱਕ ਵਾਰੀ ਸੰਘ ਵਿੱਚ ਦੀ ਲੰਘ ਗਿਆ ਇਹ ਨਸ਼ਾ, ਉਹ ਬੰਦਾ ਜ਼ਿੰਦਗੀ ਦੇ ਵਿੱਚ ਉਹਦੀ ਤਸੱਲੀ ਨਹੀਂ ਵੀ ਕਿਤੇ 10 ਸਾਲਾਂ 10 ਸਾਲ ਛੱਡ ਕੇ ਵੀ ਉਹ ਨਸ਼ੇ ਨੂੰ ਦੁਬਾਰੇ ਉਸ ਨਸ਼ੇ ਨੂੰ ਕਰ ਸਕਦਾ ਚਿੱਟੇ ਨੂੰ। ਜਜ਼ਬਾਤਾਂ ਨੂੰ ਇੰਨਾ ਕੁ ਖਤਮ ਕਰ ਦਿੰਦਾ ਇਹ ਨਸ਼ਾ ਕਿ ਬੰਦੇ ਨੂੰ ਨਾ ਆਪਦਾ ਕੋਈ ਧੀ ਪੁੱਤ, ਨਾ ਕੋਈ ਮਾਂ ਪਿਓ, ਕਿਸੇ ਨਾਲ ਕੋਈ ਮਤਲਬ ਨਹੀਂ ਬੰਦੇ ਨੂੰ, ਬਸ ਇਕੱਲਾ ਨਸ਼ਾ ਚਾਹੀਦਾ।
ਹੂੰ।
ਦੂਜੇ ਨਸ਼ਿਆਂ ਵਾਂਗੂ ਨਹੀਂ ਜਿਵੇਂ ਆਪਾਂ ਕੋਈ ਫੀਮ ਭੁੱਕੀ ਦਾ ਨਸ਼ਾ ਕਹਿ।
ਤੇ ਬੱਚੇ ਤੇ ਜਿਹੜਾ ਮਾਂ ਪਿਓ ਨੂੰ ਵੀ ਤੁਸੀਂ ਕਿਸ ਤਰ੍ਹਾਂ ਬਚਾ ਸਕਦੇ ਹੋ ਆਪਣੇ ਬੱਚਿਆਂ ਨੂੰ?
ਮਾਂ ਪਿਓ ਨੂੰ ਤਾਂ ਬਈ ਮੈਂ ਇਹ ਆਪਣੇ ਬੱਚਿਆਂ 'ਤੇ ਰੱਖੋ ਕੰਟਰੋਲ। ਕੰਟਰੋਲ ਇਹ ਨਹੀਂ ਕਿ ਆਪਾਂ ਉਹਨਾਂ ਨੂੰ ਤਾੜ ਕੇ ਰੱਖੋ ਜਾਂ ਆਪਾਂ ਉਹਨਾਂ ਨੂੰ ਕੈਦ ਕਰਕੇ ਰੱਖੋ ਘਰਾਂ ਦੇ ਵਿੱਚ। ਮਤਲਬ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਹਾਡਾ ਬੱਚਾ ਕਿੱਥੇ ਜਾਂਦਾ, ਕੀ ਕਰਦਾ, ਕਿਹਨਾਂ ਨਾਲ ਇਹਨਾਂ ਦੀ ਸੱਜਣਤਾ ਮਿੱਤਰਤਾ, ਕਿੱਦਾਂ ਦੇ ਬੰਦਿਆਂ ਨਾਲ ਦੀ ਸੱਜਣਤਾ ਮਿੱਤਰਤਾ।
ਹੂੰ
ਕਿਉਂਕਿ ਆਪਣੇ ਬੱਚਿਆਂ ਦਾ ਆਪਦਾ ਖੂਨ ਹੁੰਦਾ, ਆਪਾਂ ਨੂੰ ਪਤਾ ਹੁੰਦਾ ਕਿ ਆਪਣਾ ਬੱਚਾ ਕੀ ਕਰ ਸਕਦਾ।
ਹੂੰ।
ਆਪਦੇ ਸੁਭਾਅ ਦੇ ਹਿਸਾਬ ਨਾਲ ਹੀ ਆਪਣੇ ਬੱਚੇ ਉੱਦਾਂ ਦਾ ਉਹਨਾਂ ਦਾ ਬੱਚਿਆਂ ਦਾ ਸੁਭਾਅ ਹੋਣਾ। ਕਿ ਆਪਣੇ ਬੱਚਿਆਂ ਨੂੰ ਸਮਝਣਾ ਬਹੁਤ ਸੌਖਾ ਹੁੰਦਾ ਜੇ ਆਪਾਂ ਸਮਝੀਏ। ਸਭ ਤੋਂ ਪਹਿਲਾਂ ਆਪਣੇ ਬੱਚਿਆਂ ਨੂੰ ਸਮਝੋ, ਆਪਣੇ ਬੱਚਿਆਂ ਨੂੰ ਆਪਣਾ ਮਿੱਤਰ ਬਣਾ ਕੇ ਰੱਖੋ ਅਤੇ ਧਿਆਨ ਰੱਖੋ ਬੱਚਾ ਦਾ ਕਿੱਥੇ ਜਾਂਦਾ ਕਿੱਥੇ।
ਬਾਕੀ ਪੈਸਾ ਐ ਨਹੀਂ ਹੁੰਦਾ ਵੀ ਪੈਸਾ ਨਹੀਂ ਦੇਣਾ ਹੈਗਾ, ਬਸ ਹਿਸਾਬ ਕਿਤਾਬ ਲਓ ਪਰ ਪੈਸੇ ਦਾ।
ਪੈਸਾ ਦੇ ਹਾਂ ਪੈਸਾ, ਹਾਂ ਹਿਸਾਬ ਕਿਤਾਬ ਕਿੱਥੇ ਲਾਉਣਾ, ਕਿਵੇਂ ਲਾਇਆ,
ਹਾਂ, ਵੀ ਪੈਸਾ ਐ ਨਹੀਂ ਆਂਦੇ ਵੀ ਨਾ ਦਿਓ ਬੱਚੇ ਨੂੰ ਪੈਸਾ, ਜਿੱਥੇ ਲੋੜ ਆ ਉਹਨੂੰ ਦਿਓ ਵੀ, ਪਰ ਹਿਸਾਬ ਕਿਤਾਬ ਲਓ ਫਾਲਤੂ ਪੈਸਿਆਂ ਦਾ, ਹਾਂ ਵੀ ਤੁਸੀਂ ਕਿੱਥੇ ਲਾਏ ਨੇ।
ਪੈਸਾ ਦਿਓ ਵੀ। ਹਾਂ ਹਾਂ ਵੀ ਉਹੀ ਆ ਗਈ ਨਾ ਗੱਲ ਵੀ
ਛੋਟੀ ਸੰਖਿਆ ਤਾਂ ਚੱਲ ਮੰਨੀ ਜਾਂਦੀ ਹੈ, 500-700 ਚੱਲ 200-400 ਰੁਪਏ ਚੱਲ ਆਸੇ ਪਾਸੇ ਲੱਗ ਜਾਂਦਾ ਬੱਚੇ ਦਾ, ਚੱਲ ਉਹਦਾ ਜਦੋਂ ਹਜ਼ਾਰਾਂ ਦੇ ਵਿੱਚ ਬੱਚਾ ਘਪਲਾ ਕਰਨ ਲੱਗ ਜਾਂਦਾ ਹਨਾ।
ਅਸਲ ਜਦੋਂ ਬੱਚਾ ਜਦੋਂ ਨਾ 15 ਸਾਲ ਅਸਲ 10ਵੀਂ, ਹੁਣ ਤਾਂ 10ਵੀਂ ਤੱਕ ਵੀ ਨਹੀਂ ਆਪਾਂ ਕਹਿ ਸਕਦੇ, ਉਦੋਂ ਛੋਟੇ ਜਵਾਕ ਵੀ ਹੈ।
ਹੂੰ
ਜਦੋਂ 10ਵੀਂ ਕਲਾਸ 'ਚੋਂ ਬੱਚਾ ਗਾਂਹ ਨਿਕਲਦਾ, ਪਿੰਡ ਦਾ ਸਕੂਲ ਅੱਗੇ ਤਾਂ ਹੁੰਦੇ ਸੀ, ਹੁਣ ਤਾਂ ਸ਼ੁਰੂ ਤੋਂ ਹੀ ਬਾਹਰ ਪੜ੍ਹਦੇ ਆ। ਜਦੋਂ ਬੰਦਾ 10ਵੀਂ ਜਵਾਕ ਪੜ੍ਹਦਾ, 10ਵੀਂ ਤੋਂ ਬਾਹਰ ਟੱਪ ਜਾਂਦਾ, ਉਸ ਟਾਈਮ ਦੇ ਵਿੱਚ ਪਾਰਟੀਆਂ ਪੂਰਟੀਆਂ ਕਰਨ ਲੱਗ ਜਾਂਦਾ ਆਪਦੇ ਹਾਣੀਆਂ ਨਾਲ, ਆਪਦੇ ਸੱਜਣਾਂ ਨਾਲ, ਹੈ ਨਾ।
ਹੂੰ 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 ਹੂੰ।
ਉਹ ਚੀਜ਼ ਸ਼ੁਰੂਆਤ ਬੰਦੇ ਦੀ ਉੱਥੋਂ ਹੁੰਦੀ ਹੈ।
ਵੀ ਉਦੋਂ ਮਾੜਾ ਜਿਹਾ ਧਿਆਨ ਰੱਖਿਆ ਜਾਵੇ, 7ਵੀਂ 8ਵੀਂ ਕਲਾਸ ਤੋਂ ਬਾਅਦ ਧਿਆਨ ਰੱਖਿਆ ਜਾਵੇ।
ਉਹ ਹਾਂ, ਉਹ ਧਿਆਨ ਰੱਖਿਆ ਜਾਵੇ। ਹਾਂ
ਜਿੰਨਾ ਚਿਰ ਬੰਦਾ ਇਹ BA ਨਹੀਂ ਕਰਦਾ, ਜਿੰਨਾ ਚਿਰ ਆਪਦੇ ਮੰਨ ਲਾ ਵੀ ਉਹਨੂੰ ਪਤਾ ਨਹੀਂ ਲੱਗਦਾ ਬੱਚੇ ਨੂੰ ਵੀ ਮੈਂ ਕਿੱਥੇ ਜਾਣਾ, ਕਿਹੜੀ ਕੀ ਚੀਜ਼ ਕਰਨੀ ਆ ਜਦੋਂ ਹਾਂ।
ਹਾਂ, ਹੁਣ ਆਪਾਂ ਕਹਿ ਦਿੰਦੇ ਕਿੱਥੇ ਜਾਣਾ, ਆਪਾਂ ਕਹਿ ਦਿੰਦੇ ਅੱਜ ਕੱਲ੍ਹ ਦੇ, ਹੁਣ ਆਪਾਂ ਕਹਿੰਦੇ ਵੀ ਆਪਣੇ ਅੱਜ ਕੱਲ੍ਹ ਆਮ ਹੀ ਗੱਲ ਚੱਲਦੀ ਵੀ ਬੜੇ ਜਵਾਕ ਚੁਸਤ ਚਲਾਕ ਹੈ।
ਹੂੰ
ਮੈਂ ਕਹਿਣਾ ਅੱਜ ਕੱਲ੍ਹ ਦੇ ਜਵਾਕ ਜਮਾਂ ਮੂਰਖ ਹੈ ਯਾਰ, ਕਾਹਦੇ ਚੁਸਤ ਚਲਾਕ ਹੈ?
ਹੂੰ
ਕੋਈ ਚੁਸਤ, ਇਹ ਕਾਹਦੀ ਚੁਸਤ ਚਲਾਕੀ ਹੈ ਜਿਨ੍ਹਾਂ ਨੂੰ ਆਪਦੇ ਇਤਿਹਾਸ ਦਾ ਹੀ ਨਹੀਂ ਪਤਾ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਸਾਡੀ ਕੌਮ ਕੀ ਹੈ।
ਹੂੰ ਹੂੰ ਹੂੰ
ਜਿਹੜਾ ਹੁਣ ਆਪਾਂ ਕਹਿੰਦੇ ਹਾਂ ਕਿ ਦੂਜੀ ਪੱਛਮੀ ਸੱਭਿਅਤਾ ਜਾਂ ਕੈਨੇਡਾ ਅਮਰੀਕਾ ਦਾ ਲੀੜਾ ਕੱਪੜਾ ਖਾਣ ਪੀਣ ਉੱਦਾਂ ਦਾ ਹੋ ਗਿਆ।
ਹੂੰ
ਜਿਹੜਾ ਬੰਦੇ ਨੇ ਆਪਦਾ ਘਰ ਪਰਿਵਾਰ, ਆਪਦੇ ਰਿਸ਼ਤੇ ਨਾਤਿਆਂ ਨਾਲ ਹੀ, ਕਿਹਦਾ ਰਿਸ਼ਤਾ ਅੱਜ ਕੱਲ੍ਹ? ਕਿਸੇ ਦਾ ਨਹੀਂ ਹੈ ਨਾ।
ਹੂੰ
ਕਾਹਦੀ ਸਿਆਣਪ ਹੈ ਇਹ? ਕਿਸੇ ਦੇ ਕਿਸੇ ਨਾਲ ਦਿਲੋਂ ਸਾਂਝ ਹੀ ਹੈ ਨਹੀਂ, ਹੈ ਨਾ।
ਹੂੰ।
ਇਹ ਕਾਹਦੀਆਂ ਸਿਆਣਪਾਂ? ਇਹੀ ਬਸ ਇਹਨਾਂ ਚੀਜ਼ਾਂ 'ਚ ਹੀ ਆਪਾਂ ਤੁਰੇ ਫਿਰਦੇ ਹਾਂ। ਆਪਾਂ ਨੂੰ ਲੱਗਦਾ ਕਿ ਹੁਣ ਨਵੀਂ ਪੀੜ੍ਹੀ ਬਹੁਤ ਚੁਸਤ ਚਲਾਕ ਹੈ।
ਚੁਸਤ ਚਲਾਕ ਨਹੀਂ ਇਹ ਭਰਾਵਾ, ਮੂਰਖਤਾ, ਉਦੋਂ ਵੱਡੀ ਮੂਰਖਤਾ ਆਪਣੀ ਹੈ ਜਿਹੜੇ ਆਪਾਂ ਆਪਦੇ ਬੱਚਿਆਂ ਨੂੰ ਚੁਸਤ ਚਲਾਕ ਕਹਿ ਕੇ ਉਹਨਾਂ ਕੰਨੀ ਪਿੱਠ ਕਰ ਲੈਂਦੇ ਹਾਂ।
ਹੂੰ ਹੂੰ ਸਹੀ ਗੱਲ ਆ।
ਹੂੰ।
ਤੇ ਅੱਜ ਦੀ ਵੀਡੀਓ ਕਿਵੇਂ ਲੱਗੀ? ਨਵੇਂ ਬੰਦੇ ਮਤਲਬ ਨਸ਼ੇ ਪੱਤੇ ਲੱਗਦੇ ਆ ਵੀ ਉਹਨਾਂ ਨੂੰ ਵੀ ਪਤਾ ਲੱਗੂਗਾ ਹਨਾ ਵੀ ਕੁਛ ਨਹੀਂ ਨਿਕਲਦਾ ਇਹ ਚੀਜ਼ਾਂ 'ਚ ਨਸ਼ਾ ਪੱਤਾ ਕਰਕੇ, ਵੀ ਜਿੰਨਾ ਹੋ ਸਕੇ ਜਾਂ ਦੂਰ ਰਿਹਾ ਕਰੋ ਬਾਈ ਜੀ, ਇਹੀ ਕਹਿਣੇ ਆਪਾਂ ਤਾਂ ਇੰਨਾ ਕਰ ਸਕਦੇ ਆ।
ਹਾਂ ਹਾਂ।
ਤੁਹਾਡੇ ਅੱਗੇ ਜਿਹੜੀ ਕਹਾਣੀ ਬਾਈ ਦੀ ਲਿਆਂਦੀ ਹੈ ਤੇ ਹੋਰ ਵੀ ਅੱਗੇ ਗੱਲਾਂ ਕਾਫੀ ਨੇ ਬਾਈ ਕੋਲੇ ਹੋਰ ਵੀ ਵਿਸ਼ਿਆਂ ਤੇ, ਤੇ ਉਹ ਵੀ ਆਪਾਂ ਅਗਲੀ ਆਉਣ ਵਾਲੀਆਂ ਵੀਡੀਓ ਦੇ ਵਿੱਚ ਕਰਾਂਗੇ ਗੱਲਾਂ। ਤੇ ਵੀਡੀਓ ਦੇਖਣ ਵਾਸਤੇ ਧੰਨਵਾਦ ਜੀ, ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ।